ਮੇਰੀ ਮੁਰਾਦ ਆ ਜੀ ਪੰਜਾਬ ਦੇ ਮਸ਼ਹੂਰ ਪੇਪਰ ਆਰਟਿਸਟ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਤੋਂ। ਤੁਹਾਡੇ ਬਣਾਏ ਹੋਏ ਉੱਨੀ ਸੌ ਚੁਰਾਸੀ ਦੇ ਘੱਲੂਘਾਰਾ ਵੇਲੇ ਤਹਿਸ ਨਹਿਸ ਹੋਏ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਨੇ, ਉਹਨਾਂ ਦਾ ਜਿਹੜਾ ਮਾਡਲ ਆ, ਉਹਨਾਂ ਦੀ ਪ੍ਰਦਰਸ਼ਨੀ।
ਤਾਂ ਉਹ ਇੱਕ ਮਾਡਲ ਬਣਾ ਕੇ ਵੱਡੇ ਸਾਈਜ਼ ਦਾ, ਤੇ ਜਿੱਥੇ ਆਪਾਂ ਉਸ ਨੂੰ ਵੱਖ-ਵੱਖ ਵਿਕਟੋਰੀਆ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਐਗਜ਼ੀਬਿਟ ਕੀਤਾ, ਉਹਦੇ ਨਾਲ ਹੀ ਪੂਰੀ ਦੁਨੀਆ ਨੂੰ ਇਸ ਜੋ ਸ਼ਹੀਦਾਂ ਨੂੰ ਸਮਰਪਿਤ ਇਹ ਮਾਡਲ ਬਣਾ ਕੇ ਤੇ ਉਹਨਾਂ ਨੂੰ ਸਮਰਪਿਤ ਕੀਤਾ।
ਤੇ ਤੁਸੀਂ ਮੈਂ ਕਹ ਲਊ ਵੀ ਦੁਨੀਆ ਦੇ ਜਿਹੜੇ ਸੱਤ ਅਜੂਬੇ ਨੇ, ਉਹ ਇਮਾਰਤਾਂ ਤੋਂ ਲੈ ਕੇ ਵੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਹੀ ਕੋਈ ਇਮਾਰਤ ਬਚੀ ਹੋਵੇ ਜਿਸ ਦਾ ਮਾਡਲ ਤੁਸੀਂ ਨਾ ਤਿਆਰ ਕੀਤਾ ਹੋਵੇ।
ਪੰਜ ਤਖਤ ਸਾਹਿਬਾਨਾਂ ਦੇ ਮਾਡਲ, ਪਾਕਿਸਤਾਨ ਦੇ ਕਾਫੀ ਸਾਰੇ ਗੁਰਦੁਆਰਿਆਂ ਦੇ ਜਿੱਥੇ ਮਾਡਲ ਬਣਾਏ, ਉਹਦੇ ਨਾਲ ਹੀ ਚਾਰ ਸੌ ਸਾਲ ਪੁਰਾਣਾ ਸ਼੍ਰੀ ਦਰਬਾਰ ਸਾਹਿਬ ਜੀ ਦਾ ਵੀ ਮਾਡਲ ਦਾਸ ਵੱਲੋਂ ਬਣਾਇਆ ਗਿਆ, ਜੋ ਕਿ ਆਸਟ੍ਰੇਲੀਆ ਦੇ ਵੀ ਵਰਲਡ ਬੁੱਕ ਆਫ ਰੈਕੋਰਡ ਵੱਲੋਂ ਵਰਲਡ ਰਿਕਾਰਡ ਦੇ ਕੇ ਨਿਵਾਜਿਆ ਗਿਆ ਸੀਗਾ।
ਤੁਹਾਨੂੰ ਚੰਗਾ ਮਾਣ ਸਨਮਾਨ ਮਿਲਿਆ ਹੋਵੇ ਤੇ ਤੁਹਾਨੂੰ ਲੱਗਿਆ ਹੋਵੇ ਵੀ ਇਸ ਖੇਤਰ ਦੇ ਵਿੱਚ ਮੈਂ ਹੋਰ ਵੀ ਚੰਗਾ ਕੰਮ ਕਰ ਸਕਦਾ।
ਅਲਫਾ ਵਨ ਮਾਲ ਹੈ ਇੱਕ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਮੈਨੂੰ ਅਪਰੋਚ ਕੀਤੀ ਸੰਨ ਦੋ ਹਜ਼ਾਰ ਦਸ ਦੇ ਵਿੱਚ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਹੱਥ ਦੇ ਜਿਹੜੇ ਹੁਨਰ ਨੂੰ ਅਸੀਂ ਪੂਰੇ ਨੈਸ਼ਨਲ ਲੈਵਲ ਤੇ ਦਿਖਾਈਏ, ਕਿ ਦੁਨੀਆ 'ਚ ਸਭ ਤੋਂ ਪਹਿਲਾਂ ਇੱਕ ਇੰਚ ਦੀ ਦਸਤਾਰ ਬਣਾਉਣ ਦਾ ਮਾਣ ਵੀ ਦਾਸ ਨੂੰ ਪ੍ਰਾਪਤ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਇੱਕ ਇੰਚ ਦੀ ਦਸਤਾਰ ਸੰਨ ਦੋ ਹਜ਼ਾਰ ਨੌ ਦਸ ਦੇ ਵਿੱਚ ਬਣਾਈ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨੂੰ ਦਿੱਲੀ ਦੇ ਵਿੱਚ ਇੰਡੀਆ ਬੁੱਕ ਆਫ ਰੈਕੋਰਡ ਵੱਲੋਂ ਟੌਪ ਇੱਕ ਸੌ ਵੀਹ ਟੈਲੈਂਟ ਆਫ ਇੰਡੀਆ the award ਦੇ ਕੇ ਨਿਵਾਜਿਆ ਗਿਆ ਸੀ।
ਠੀਕ ਹੈ। ਅੱਛਾ Seven seas T V Australia ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, ਚਰਨਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਦੁਨੀਆ ਵਿੱਚ, ਸਮਾਜ ਦੇ ਵਿੱਚ ਬਹੁਤ ਘੱਟ ਲੋਕ ਹੁੰਦੇ ਨੇ ਜੋ ਕਿ ਨਵੀਆਂ ਪੈੜਾਂ, ਨਵੀਆਂ ਪਿਰਤਾਂ ਪਾਉਂਦੇ ਨੇ, ਤੇ ਉਹਨਾਂ ਘੱਟ ਲੋਕਾਂ ਵਿੱਚੋਂ ਵੀ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਇਹਨਾਂ ਨਵੀਆਂ ਪਿਰਤਾਂ, ਨਵੀਆਂ ਪੈੜਾਂ ਤੇ ਚੱਲਦੇ ਹੋਏ ਸਮਾਜ ਦੇ ਵਿੱਚ ਇੱਕ ਆਪਣੀ ਵਿਲੱਖਣ ਜਗ੍ਹਾ ਬਣਾਉਂਦੇ ਨੇ। ਅੱਜ ਸਾਡੇ ਨਾਲ ਇੱਕ ਅਜਿਹੀ ਹੀ ਸ਼ਖਸੀਅਤ ਨੇ ਜੋ ਕਿ ਇਹਨਾਂ ਨਵੀਆਂ ਪੈੜਾਂ, ਨਵੀਆਂ ਪਿਰਤਾਂ ਤੇ ਚੱਲੇ ਅਤੇ ਸਮਾਜ ਦੇ ਵਿੱਚ ਇੱਕ ਵੱਡਾ ਨਾਂ ਬਣਾਇਆ। ਇੱਥੇ ਹੀ ਨਹੀਂ, ਸਗੋਂ ਕਿ ਆਪਣਾ ਨਾਂ ਬਣਾਉਣ ਦੇ ਨਾਲ ਨਾਲ ਉਹਨਾਂ ਨੇ ਆਪਣੇ ਨਾਮ ਸਤਾਰਾਂ ਵਿਸ਼ਵ ਰਿਕਾਰਡ ਤੇ ਸੱਤ ਕੌਮੀ ਰਿਕਾਰਡ ਵੀ ਕਰਵਾ ਲਏ। ਮੇਰੀ ਮੁਰਾਦ ਆ ਜੀ ਪੰਜਾਬ ਦੇ ਮਸ਼ਹੂਰ ਪੇਪਰ ਆਰਟਿਸਟ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਤੋਂ। ਬਾਈ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਸਪੈਸ਼ਲ ਮੈਂ ਸ਼ੁਕਰਾਨਾ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸੈਵਨ ਸੀਜ਼ ਚੈਨਲ ਦਾ, ਟੀਵੀ ਦਾ, ਜੋ ਕਿ ਆਸਟ੍ਰੇਲੀਆ ਤੋਂ ਹੈ, ਤੇ ਮੈਂ ਪੂਰੀ ਟੀਮ ਦਾ ਦਿਲੋਂ ਸਵਾਗਤ ਕਰਦਾ ਹਾਂ।
ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਸਟ੍ਰੇਲੀਆ ਫੇਰੀ ਬਾਰੇ ਕੁਝ ਦੱਸੋ ਬਈ ਕਿਵੇਂ ਚੱਲ ਰਹੀ ਹੈ ਆਸਟ੍ਰੇਲੀਆ ਫੇਰੀ, ਤੇ ਮੈਂ ਸਮਝਦਾ ਕਿ ਤੁਹਾਡੇ ਬਣਾਏ ਹੋਏ ਉੱਨੀ ਸੌ ਚੁਰਾਸੀ ਦੇ ਘੱਲੂਘਾਰਾ ਵੇਲੇ ਤਹਿਸ ਨਹਿਸ ਹੋਏ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਨੇ, ਉਹਨਾਂ ਦਾ ਜਿਹੜਾ ਮਾਡਲ ਆ, ਉਹਨਾਂ ਦੀ ਪ੍ਰਦਰਸ਼ਨੀ ਆਸਟ੍ਰੇਲੀਆ ਦੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀ ਆ, ਤੇ ਕਿਵੇਂ ਦਰਸ਼ਕਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਿਲਕੁਲ ਜੀ, ਮੈਂ ਦੱਸਣਾ ਚਾਹੂੰਗਾ ਕਿ ਬੀਤੇ ਕੁਝ ਦਿਨ ਪਹਿਲਾਂ ਮੈਂ ਇੱਥੇ ਆਸਟ੍ਰੇਲੀਆ ਆਇਆ ਤੇ ਜੂਨ ਉੱਨੀ ਸੌ ਚੁਰਾਸੀ ਦਾ ਜੋ ਦਰਦ ਹੈ, ਜੋ ਘੱਲੂਘਾਰਾ ਸਾਡੇ ਸਿੱਖ ਕੌਮ ਨਾਲ ਵਾਪਰਿਆ, ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਤੇ ਉਸ ਦਰਦ ਨੂੰ ਦਰਸਾਉਂਦਾ ਇੱਕ ਮਾਡਲ ਬਣਾ ਕੇ ਆਸਟ੍ਰੇਲੀਆ ਦੀਆਂ ਸਮੂਹ ਸੰਗਤਾਂ ਨੂੰ ਜਿੱਥੇ ਸਮਰਪਿਤ ਕੀਤਾ, ਉੱਥੇ ਪੂਰੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਇਸ ਦਿਲ ਨੂੰ ਦਿਨ ਨੂੰ ਨਮ ਅੱਖਾਂ ਦੇ ਨਾਲ ਮਨਾਉਂਦੀਆਂ ਨੇ। ਤਾਂ ਉਹ ਇੱਕ ਮਾਡਲ ਬਣਾ ਕੇ ਵੱਡੇ ਸਾਈਜ਼ ਦਾ, ਤੇ ਜਿੱਥੇ ਆਪਾਂ ਉਸ ਨੂੰ ਵੱਖ-ਵੱਖ ਵਿਕਟੋਰੀਆ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਐਗਜੀਬਿਟ ਕੀਤਾ, ਉਹਦੇ ਨਾਲ ਹੀ ਪੂਰੀ ਦੁਨੀਆ ਨੂੰ ਇਸ ਜੋ ਸ਼ਹੀਦਾਂ ਨੂੰ ਸਮਰਪਿਤ ਇਹ ਮਾਡਲ ਬਣਾ ਕੇ ਤੇ ਉਹਨਾਂ ਨੂੰ ਸਮਰਪਿਤ ਕੀਤਾ।
ਅੱਛਾ ਬਾਈ, ਹੁਣ ਇੱਕ ਜਿਹੜੀ ਦਿਲਚਸਪ ਗੱਲ ਆ ਨਾ ਜੀ ਕਿ ਇਹ ਜਿਹੜਾ ਮਾਡਲ ਆ ਤੁਸੀਂ ਇੱਥੇ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਹੀ ਤਿਆਰ ਕੀਤਾ ਹੈ ਨਾ, ਤੇ ਇਸ ਪਿੱਛੇ ਕੋਈ ਖਾਸ ਵਜ੍ਹਾ ਹੋਵੇ ਵੀ ਇੱਥੇ ਹੀ ਤਿਆਰ ਕੀਤਾ, ਤੇ ਕੀ ਸਮੱਸਿਆਵਾਂ ਆਈਆਂ ਤਾਂ, ਜਾਂ ਮੈਂ ਕਹਿ ਲਵਾਂ ਵੀ ਕਿੱਦਾਂ ਦਾ ਸਹਿਯੋਗ ਮਿਲਿਆ ਆਸਟ੍ਰੇਲੀਅਨ ਸੰਗਤਾਂ ਤੋਂ?
ਹਾਂਜੀ ਬਿਲਕੁਲ ਜੀ, ਮੈਂ ਕਹਿਣਾ ਚਾਹੂੰਗਾ ਕਿ ਮੋਸਟਲੀ ਇਸ ਤਰ੍ਹਾਂ ਹੁੰਦਾ ਕਿ ਮੇਰੇ ਮਾਡਲ ਜਿਹੜੇ ਮੈਂ ਬਣਾ ਕੇ ਲਿਜਾਂਦਾ ਤੇ ਛੋਟੇ ਸਾਈਜ਼ ਦੇ ਹੁੰਦੇ, ਅਲੱਗ-ਅਲੱਗ ਕੰਟਰੀਆਂ ਦੇ ਵਿੱਚ, ਮੈਂ ਸਿੰਗਾਪੁਰ ਦੇ ਵਿੱਚ, ਮਲੇਸ਼ੀਆ, ਯੂਕੇ, ਯੂਰਪ ਸਾਰੇ ਪਾਸੇ ਐਗਜੀਬਿਸ਼ਨਾਂ ਲਾਈ ਦੀਆਂ ਤੇ ਛੋਟੇ ਸਾਈਜ਼ ਦੇ ਹੁੰਦੇ। ਤੇ ਜਦੋਂ ਇੱਥੇ ਵੱਡੇ ਸਾਈਜ਼ ਦੀ ਡਿਮਾਂਡ ਕੀਤੀ ਗਈ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਥੇ ਗ੍ਰਿਫਤ ਦੇ ਵਿੱਚ ਵੱਡਾ ਮੇਲਾ ਵੀ ਹੁੰਦਾ, ਤੇ ਉੱਥੇ ਵੀ ਜੋੜ ਮੇਲੇ ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਹਜ਼ਾਰਾਂ ਤਾਦਾਦ 'ਚ ਸੰਗਤ ਆਉਂਦੀ ਹੈ, ਤੇ ਉੱਥੇ ਵੀ ਐਗਜੀਬਿਸ਼ਨ ਲਈ ਲਾਉਣਾ ਸੀ ਤੇ ਇੱਕ ਵੱਡਾ ਮਾਡਲ ਚਾਹੀਦਾ ਸੀ।
ਹਾਂਜੀ ਹਾਂਜੀ,
ਤਾਂ ਮੈਂ ਸੋਚਿਆ ਕਿ ਚਲੋ ਇੱਥੇ ਆ ਕੇ ਬਣਾਉਂਦੇ ਹਾਂ, ਕਿਉਂਕਿ ਸੰਗਤਾਂ ਦੀ ਵੀ ਇਹ ਜਿਹੜੀ ਬੇਨਤੀ ਸੀਗੀ ਕਿ ਹੁਕਮ ਲਾਇਆ ਸੀ ਸੰਗਤਾਂ ਨੇ ਕਿ ਇੱਥੇ ਆ ਕੇ ਤੁਸੀਂ ਬਣਾ ਦੇਵੋ ਵੱਡੇ ਸਾਈਜ਼ ਦਾ ਤੇ ਸਾਨੂੰ ਇੱਥੇ ਚਾਹੀਦਾ ਹੈ। ਤੇ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਇੱਥੇ ਆ ਕੇ ਬਣਾਇਆ ਜਾਵੇ ਤੇ ਇੱਥੇ ਕੋਈ ਵੀ ਤਰ੍ਹਾਂ ਦੀ ਸੰਗਤਾਂ ਨੇ ਕਮੀ ਨਹੀਂ ਹੋਣ ਦਿੱਤੀ।
ਕੀ ਉਰੇ ਬਣਾਇਆ ਜਾਵੇ। ਹਾਂਜੀ,
ਕਾਫੀ ਸਾਰੇ ਪਾਰਟ ਮੈਂ ਆਪ ਹੀ ਲੈ ਕੇ ਆਇਆ ਸੀਗਾ ਤੇ ਕੁਝ ਪਾਰਟ ਇੱਥੇ ਜੋੜ ਕੇ ਤੇ ਆਪਾਂ ਇੱਕ ਸੰਗਤਾਂ ਦੇ ਸਨਮੁਖ ਮਾਡਲ ਤਿਆਰ ਕੀਤਾ।
ਠੀਕ ਹੈ ਜੀ।
ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈਗੀ ਹੈ ਸੰਗਤਾਂ ਵੱਲੋਂ ਆਉਣ ਨਹੀਂ ਦਿੱਤੀ ਗਈ।
ਹਾਂਜੀ, ਤੇ ਬਾਈ ਜੀ ਗ੍ਰਿਫਤ ਸ਼ਹੀਦੀ ਜੋੜ ਮੇਲੇ ਦੀ ਗੱਲ ਚੱਲੀ ਆ, ਤਾਂ ਮੈਂ ਇੱਥੇ ਦਰਸ਼ਕਾਂ ਨੂੰ ਵੀ ਇਹ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਉੱਥੇ ਵੀ ਮੈਂ ਕਹਿੰਦਾ ਵੀ ਚਾਲੀ ਪੰਜਾਹ ਹਜ਼ਾਰ ਸੰਗਤਾਂ ਦੇ ਇਕੱਠ ਦੇ ਵਿੱਚ ਤੁਹਾਡਾ ਸਨਮਾਨ ਕੀਤਾ ਗਿਆ ਕਮੇਟੀ ਵੱਲੋਂ, ਤੇ ਉਹ ਵੀ ਸਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ ਆ। ਤੇ ਕਿਵੇਂ ਦਾ ਲੱਗਿਆ, ਕਿਵੇਂ ਦਾ ਸੀ ਉਹ ਐਕਸਪੀਰੀਅੰਸ?
ਬਿਲਕੁਲ ਜੀ, ਜਦੋਂ ਉੱਥੇ ਇੱਕ ਕਬੱਡੀ ਦਾ ਗੇਮ ਹੁੰਦਾ ਹੈ, ਮੇਲਾ ਹੁੰਦਾ ਬਹੁਤ ਵੱਡਾ, ਤੇ ਉੱਥੇ ਜਦੋਂ ਦਾਸ ਨੂੰ ਉੱਥੇ ਕਮੇਟੀ ਦੇ ਪ੍ਰਬੰਧਕ ਆਏ ਤੇ ਉਹਨਾਂ ਨੇ ਕਿਹਾ ਕਿ ਅੱਜ ਸ਼ਾਮ ਨੂੰ ਤੁਹਾਨੂੰ ਇੱਥੇ ਸਨਮਾਨ ਕੀਤਾ ਜਾਵੇਗਾ, ਕਿਉਂਕਿ ਤੁਸੀਂ ਕੌਮ ਦਾ ਜੋ ਬਹੁਤ ਵੱਡਾ ਦਰਦ ਹੈ, ਜੋ ਕਾਰਜ ਹੈ, ਤੁਸੀਂ ਆਪਣੀ ਕਲਾ ਰਾਹੀਂ ਪੇਸ਼ ਕੀਤਾ ਹੈ ਤੇ ਨਵੀਂ ਪੀੜ੍ਹੀ ਨੂੰ ਇੱਥੇ ਬਹੁਤ ਕੁਝ ਇਤਿਹਾਸ ਜਾਣਨ ਨੂੰ ਮਿਲਿਆ ਹੈ, ਤੇ ਇਸ ਕਰਕੇ ਅਸੀਂ ਤੁਹਾਨੂੰ ਸ਼ਾਮੀ ਇੱਥੇ ਸਨਮਾਨਿਤ ਕਰਾਂਗੇ ਕਬੱਡੀ ਮੇਲੇ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਤਾਂ ਸ਼ਾਮ ਨੂੰ ਕਾਫੀ ਸਾਰੇ ਪਤਵੰਤੇ ਸੱਜਣ ਆਏ ਕਮੇਟੀ ਦੇ ਤੇ ਉਹ ਕਹਿੰਦੇ ਆਓ ਜੀ ਭਾਈ ਸਾਹਿਬ ਤੁਹਾਡਾ ਸਨਮਾਨ ਕਰਨਾ ਹੈ।
ਹਾਂਜੀ
ਤੇ ਉਹ ਸਨਮਾਨ ਦੇ ਨਾਲ ਬਹੁਤ ਕੁਝ ਐਕਸਪੀਰੀਅੰਸ ਇਹ ਹੋਇਆ ਕਿ ਸਾਡੇ ਪੰਜਾਬੀ ਦੁਨੀਆ ਦੇ ਵਿੱਚ ਕਿਤੇ ਵੀ ਵਸਦੇ ਹੋਣ, ਚਾਹੇ ਉਹ ਅਮਰੀਕਾ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਮੈਂ ਪਹਿਲੀ ਵਾਰੀ ਮੇਰੀ ਵਿਜ਼ਿਟ ਹੈ।
ਅੱਛਾ ਜੀ।
ਤੇ ਇਹ ਦੇਖਿਆ ਬੜੇ ਖੁੱਲੇ ਦਿਲ ਦੇ ਨਾਲ ਇੱਥੋਂ ਦੀਆਂ ਸੰਗਤਾਂ ਨੇ ਮੇਰਾ ਸਵਾਗਤ ਕੀਤਾ, ਜੋ ਮੈਂ ਸੋਚਿਆ ਵੀ ਨਹੀਂ ਸੀ, ਉਹ ਤੋਂ ਵੱਧ ਚੜ ਕੇ ਸੰਗਤਾਂ ਵੱਲੋਂ ਮਾਨ ਸਨਮਾਨ ਮਿਲਿਆ ਤੇ ਬਹੁਤ ਸਾਰਾ ਪਿਆਰ ਮਿਲਿਆ।
ਨਹੀਂ, ਸਨਮਾਨ ਤੁਹਾਡਾ ਬਾਈ ਜੀ ਬਣਦਾ ਵੀ ਆ, ਤੇ ਕਾਰਨ ਉਹਦੇ ਪਿੱਛੇ ਚਲੋ ਕਮਰਸ਼ੀਅਲ ਤੌਰ ਤੇ ਤਾਂ ਜਿਹੜੀ ਤੁਹਾਡੀ ਕਲਾ ਸੀ ਹਨਾ, ਜਿਵੇਂ ਕਲਾ ਤੋਂ ਉਹ ਕਿਰਤ ਬਣੀ ਤੇ ਤੁਸੀਂ ਮੈਂ ਕਹ ਲਓ ਵੀ ਦੁਨੀਆ ਦੇ ਜਿਹੜੇ ਸੱਤ ਅਜੂਬੇ ਨੇ ਉਹ ਇਮਾਰਤਾਂ ਤੋਂ ਲੈ ਕੇ ਵੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਹੀ ਕੋਈ ਇਮਾਰਤ ਬਚੀ ਹੋਵੇ ਜਿਸ ਦਾ ਮਾਡਲ ਤੁਸੀਂ ਨਾ ਤਿਆਰ ਕੀਤਾ ਹੋਵੇ। ਪਰ ਜਿਹੜੀ ਸਿੱਖੀ ਨੂੰ, ਜਿਹੜੀ ਪੰਥ ਨੂੰ ਤੁਹਾਡੀ ਦੇਣ ਹੈ ਕਿ ਦਸਾਂ ਗੁਰੂ ਸਾਹਿਬਾਨ ਦੇ ਪੇਪਰ ਮਾਡਲ ਤਿਆਰ ਕਰਨੇ, ਪੰਜਾਂ ਤਖਤਾਂ ਦੇ, ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ, ਇਹ ਘੱਲੂਘਾਰੇ ਵੇਲੇ ਤਹਿਸ ਨਹਿਸ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਤੁਸੀਂ ਮਾਡਲ ਤਿਆਰ ਕਰਕੇ ਉਸ ਉਸ ਨਾਲ ਇਸ ਤਰ੍ਹਾਂ ਕਿ ਜਿਵੇਂ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਜਾਂ ਯੰਗ ਜਨਰੇਸ਼ਨ ਆ ਜੀ, ਤੇ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਆ। ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਤਸਵੀਰ ਆ ਨਾ ਜਿਹੜੀ, ਉਹ ਲੱਖਾਂ ਕਰੋੜਾਂ ਸ਼ਬਦਾਂ ਦਾ ਕੰਮ ਕਰ ਜਾਂਦੀ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਉਹ ਤੁਸੀਂ ਸਾਡੀ ਸਾਰਿਆਂ ਦੀ ਜੌਬ ਆ, ਜਾਂ ਮੈਂ ਲੋ ਕਹਿ ਲਓ ਕਿ ਕੰਮ ਆ ਜਿਹੜਾ ਵੀ ਬੱਚਿਆਂ ਨੂੰ ਉਸ ਬਾਰੇ ਜਾਣਕਾਰੀ ਦੇਣੀ, ਉਹ ਸੌਖਾ ਕਰਤਾ, ਕਿਉਂਕਿ ਹੁਣ ਜਦੋਂ ਉਹ ਦੇਖਦੇ ਨੇ ਤਾਂ ਉਹਨਾਂ ਦੇ ਆਪਣੇ ਆਪ ਹੀ ਹੋਰ ਉਹ ਚੀਜ਼ ਨੂੰ ਜਾਣਨ ਬਾਰੇ ਇੱਕ ਉਤਸੁਕਤਾ ਪੈਦਾ
ਬਿਲਕੁਲ ਜੀ ਇੱਕ ਨਵਾਂ ਸਵਾਲ ਬੱਚਿਆਂ ਦੇ ਜਿਗਰ ਦੇ ਵਿੱਚ ਖੜਾ ਹੁੰਦਾ ਕਿ ਹਾਂ, ਆਪਣੇ ਮੰਮੀ ਪਾਪਾ ਨੂੰ ਪੁੱਛਦੇ ਨੇ ਵੀ ਸਾਡੇ ਨਾਲ ਕੌਮ ਨਾਲ ਕੀ ਵਾਪਰਿਆ, ਅੱਜ ਵੀ ਸਾਨੂੰ ਉਸ ਚੀਜ਼ ਦਾ ਇਨਸਾਫ ਨਹੀਂ ਮਿਲਿਆ। ਤਾਂ ਇਹ ਜਿਹੜੀ ਕਲਾਕਿਰਤ ਹੈ, ਕਿਉਂਕਿ ਮੈਂ ਹੁਣੇ ਤੁਸੀਂ ਵੀ ਜ਼ਿਕਰ ਕੀਤਾ ਕਿ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤ ਸਾਹਿਬਾਨਾਂ ਦੇ ਮਾਡਲ, ਪਾਕਿਸਤਾਨ ਦੇ ਕਾਫੀ ਸਾਰੇ ਗੁਰਦੁਆਰਿਆਂ ਦੇ ਜਿੱਥੇ ਮਾਡਲ ਬਣਾਏ, ਉਹਦੇ ਨਾਲ ਹੀ ਚਾਰ ਸੌ ਸਾਲ ਪੁਰਾਣਾ ਸ਼੍ਰੀ ਦਰਬਾਰ ਸਾਹਿਬ ਜੀ ਦਾ ਵੀ ਮਾਡਲ ਦਸ ਵੱਲੋਂ ਬਣਾਇਆ ਗਿਆ, ਜੋ ਕਿ ਆਸਟ੍ਰੇਲੀਆ ਦੇ ਵੀ ਵਰਲਡ ਬੁੱਕ ਆਫ ਰੈਕੋਰਡ ਵੱਲੋਂ ਵਰਲਡ ਰਿਕਾਰਡ ਦੇ ਕੇ ਨਿਵਾਜਿਆ ਗਿਆ ਸੀਗਾ। ਤੇ ਇਸ ਤਰ੍ਹਾਂ ਦੇ ਕਾਰਜ ਕਰਦਿਆਂ ਕਰਦਿਆਂ ਸ਼ੁਕਰਾਨਾ ਕਰੀਦਾ ਉਸ ਵਾਹਿਗੁਰੂ ਦਾ ਕਿ ਇਸ ਤਰ੍ਹਾਂ ਦੇ ਕਾਰਜ ਮੇਰੇ ਸਿਰ ਤੇ ਮਹਾਰਾਜ ਨੇ ਸੇਵਾ ਲਾਈ ਹੋਈ ਹੈ।
ਨਾ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਆਸ ਕਰਦੇ ਹਾਂ ਕਿ ਪਰਮਾਤਮਾ ਇੱਕਣਾ ਹੀ ਤੁਹਾਡੇ ਤੇ ਤੇ ਇਹ ਕੰਮ ਹੁੰਦਾ ਵੀ ਨਾ, ਮੈਂ ਕਹਿੰਦਾ ਵੀ ਪਰਮਾਤਮਾ ਦੀ ਕਿਰਪਾ ਨਾਲ, ਮਿਹਰ ਨਾਲ ਹੀ ਹੁੰਦਾ, ਕਿਉਂਕਿ ਜਿੰਨੀ ਕੁ ਕੰਸੰਟਰੇਸ਼ਨ ਇਹਦੇ ਵਿੱਚ ਚਾਹੀਦੀ ਆ ਕਿ ਅੱਜ ਕੱਲ ਦੇ ਤੇਜ਼ੀ ਦੇ ਯੁੱਗ ਦੇ ਵਿੱਚ ਇੰਨੀ ਕੰਸੰਟਰੇਸ਼ਨ ਨਾਲ ਕੰਮ ਕਰਨਾ, ਇਹ ਪ੍ਰਮਾਤਮਾ ਦੀ ਮਿਹਰ ਤੋਂ ਬਿਨਾਂ ਨਹੀਂ ਹੋ ਸਕਦਾ।
ਬਿਲਕੁਲ।
ਤੇ ਅੱਛਾ ਬਾਈ ਜੀ, ਹੁਣ ਗੱਲ ਕਰਦੇ ਤੁਹਾਡੇ ਬਚਪਨ ਬਾਰੇ। ਤੇ ਹੁਣ ਜਦ ਕਾਗਜ਼ ਤੋਂ ਜਿਹੜੀਆਂ ਚੀਜ਼ਾਂ ਬਣਾਉਣੀਆਂ ਨੇ ਹਨਾ, ਜਿਵੇਂ ਹੁੰਦਾ ਕਿ ਆਮ ਬੱਚੇ ਹੁੰਦੇ ਨੇ ਹਨਾ ਵੀ ਆਪਣਾ ਕਿਸ਼ਤੀ ਬਣਾ ਲਈ, ਜਹਾਜ਼ ਬਣਾ ਲਿਆ ਹਨਾ, ਤੁਹਾਡਾ ਬਚਪਨ ਵੀ ਕੁਛ ਇਦਾਂ ਦਾ ਹੀ ਰਿਹਾ ਜਾਂ ਤੁਸੀਂ ਸ਼ੁਰੂ ਤੋਂ ਹੀ ਜਦੋਂ ਸਕੂਲ ਕਾਲਜ ਸਕੂਲ ਦੇ ਵਿੱਚ ਹੁੰਦੇ ਸੀ ਤਾਂ ਕਿ ਤੁਸੀਂ ਪਹਿਲਾਂ ਤੋਂ ਹੀ ਕੁਝ ਵੱਡੀਆਂ ਚੀਜ਼ਾਂ ਬਣਾਉਣ ਲੱਗ ਗਏ ਸੀ?
ਨਹੀਂ ਜੀ, ਐਕਚੁਅਲੀ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਹਨੂਮਾਨਗੜ੍ਹ ਦਾ ਰਹਿਣ ਵਾਲਾ ਹਾਂ, ਰਾਜਸਥਾਨ ਦੇ।
ਅੱਛਾ ਜੀ।
ਉੱਥੇ ਕਾਫੀ ਅਸੀਂ ਬਚਪਨ ਆਪਣਾ ਗੁਜ਼ਾਰਿਆ ਤੇ ਜਿਹੜੀ ਮੈਂ ਆਪਣੀ ਕਲਾ ਦੀ ਸ਼ੁਰੂਆਤ ਕੀਤੀ ਸੀ ਉਹ ਵੀ ਉੱਥੋਂ ਰਾਜਸਥਾਨ ਤੋਂ ਹੀ ਕੀਤੀ ਸੀਗੀ।
ਅੱਛਾ।
ਤੇ ਅਸੀਂ ਆਰਟ ਵੱਲ ਮੈਂ ਪਹਿਲਾਂ ਇੰਨਾ ਧਿਆਨ ਨਹੀਂ ਦਿੱਤਾ। ਸੰਨ ਦੋ ਹਜ਼ਾਰ ਦੇ ਵਿੱਚ ਤੇ ਇੱਕ ਮੈਂ ਆਪਣੇ ਕੱਚੇ ਘਰ ਦੇ ਵਿੱਚ ਅਸੀਂ ਰਿਹਾ ਕਰਦੇ ਸੀ, ਕੱਚੀਆਂ ਇੱਟਾਂ ਦੇ ਨਾਲ ਬਣੇ ਹੋਏ ਘਰ ਦੇ ਵਿੱਚ ਅਸੀਂ ਉਹਦਾ ਮਾਡਲ ਮੈਂ ਤਿਆਰ ਕੀਤਾ ਤੇ ਕਾਫੀ ਸ਼ਲਾਘਾ ਮਿਲੀ। ਫਿਰ ਪਰਿਵਾਰ ਵੱਲੋਂ, ਹੋਰ ਸੱਜਣਾ ਮਿੱਤਰਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਇਸ ਕਲਾ ਨੂੰ ਅੱਗੇ ਲੈ ਕੇ ਜਾਓ। ਫਿਰ ਮੈਂ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਮਾਡਲ, ਜਿਵੇਂ ਕਿ ਤਾਜ ਮਹਿਲ ਦਾ, Statue of Liberty, the Leaning Tower of Pisa, Statue of Liberty ਜਾਂ ਹਾਰਬਰ ਬ੍ਰਿਜ ਆਸਟ੍ਰੇਲੀਆ ਦਾ, ਤੇ ਇਸ ਤਰ੍ਹਾਂ ਦੇ ਕਾਫੀ ਸਾਰੇ ਦੁਨੀਆ ਦੇ ਪ੍ਰਸਿੱਧ ਜੋ ਅਜੂਬੇ ਮੈਂ ਤਿਆਰ ਕੀਤੇ ਤੇ ਇਹ ਕਲਾ ਗਾਂਹ ਵਧਦਿਆਂ ਵਧਦਿਆਂ, ਹਾਂ, ਸ਼ੁਰੂਆਤ ਦੇ ਵਿੱਚ ਮੇਰੇ ਪਰਿਵਾਰ ਵੱਲੋਂ ਉਹਨੂੰ ਇੰਨੀ ਜ਼ਿਆਦਾ ਸ਼ਲਾਘਾ ਨਹੀਂ ਮਿਲੀ।
ਹਾਂਜੀ, ਬਿਲਕੁਲ।
ਜਿਵੇਂ ਕਹਿੰਦੇ ਸੀ ਨਾ ਵੀ ਤੁਸੀਂ ਕੋਈ ਹੋਰ ਕੰਮ ਕਰੋ, ਕੀ ਕਾਗਜ਼ ਕੱਟੀ ਜਾਂਦੇ ਹੋ। ਪਰ ਲੇਕਿਨ ਜਦੋਂ ਪੂਰੀ ਦੁਨੀਆ ਤਾਈਂ ਉਹ ਮੀਡੀਆ ਦੇ ਰਾਹੀਂ ਤੇ ਉਹ ਕਲਾ ਜਾਣ ਲੱਗੀ ਤੇ ਅੱਜ ਉਹ ਪਰਿਵਾਰ ਸਾਰਾ ਜਿਹੜਾ ਮਾਣ ਮਹਿਸੂਸ ਕਰਦਾ।
ਹਾਂਜੀ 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 ਨਾ ਮੇਰਾ ਇਸੇ ਬਾਬਤ ਅਗਲਾ ਸਵਾਲ ਵੀ ਇਹੀ ਸੀ ਨਾ ਵੀ ਜਦ ਤੁਸੀਂ, ਕਿਉਂਕਿ ਪਿੰਡਾਂ 'ਚ ਤਾਂ ਖਾਸ ਕਰ ਪੰਜਾਬ ਦੇ ਵਿੱਚ ਆਏਂ ਹੁੰਦਾ ਨਾ ਵੀ ਇਕਾਗਰਤਾ ਲਾਉਣੀ ਕਿਸੇ ਚੀਜ਼ ਤੇ ਬਹੁਤ ਔਖੀ ਆ, ਕਿਉਂਕਿ ਤੁਸੀਂ ਘਰੇ ਕਮਰੇ ਦੇ ਵਿੱਚ ਬਹਿ ਜਾਓਗੇ ਤਾਂ ਘਰਦਿਆਂ ਨੇ ਕੋਈ ਨਾ ਕੋਈ ਕੰਮ ਹਨਾ, ਜਿਵੇਂ ਕਹਿ ਲਓ ਕਿ ਲਾਈਟ ਆ ਗਈ, ਲਾਈਟ ਚਲੀ ਗਈ ਹੈ ਜੀ, ਜਾਂ ਤੁਸੀਂ ਹੋਰ ਇਹ ਕੰਮ ਕਿੰਨੇ ਹੀ ਹੁੰਦੇ ਨੇ ਵੀ ਤੁਹਾਡੀ ਇਕਾਗਰਤਾ ਬਣਦੀ ਹੋ ਨਹੀਂ ਹਨਾ। ਉਸ ਮਾਹੌਲ ਦੇ ਵਿੱਚ ਜਦੋਂ ਤੁਸੀਂ ਸ਼ੁਰੂਆਤ ਕੀਤੀ ਹੈ ਨਾ, ਤੇ ਕਿਵੇਂ ਸੀ ਘਰਦਿਆਂ ਦਾ ਰਿਸਪੌਂਸ ਵੀ ਜਦ ਤੁਸੀਂ, ਮੈਂ ਕਹਿੰਦਾ ਵੀ ਸੱਤ ਅੱਠ ਘੰਟੇ ਦਿਨ ਦੇ ਲਾ ਦਿੰਦੇ ਹੋਵੋਗੇ, ਕਿਉਂਕਿ ਬਹੁਤ ਹੀ ਜ਼ਿਆਦਾ ਬਰੀਕੀ ਵਾਲਾ ਕੰਮ ਆ ਹਨਾ, ਤੇ ਉਦੋਂ ਘਰਦਿਆਂ ਦਾ ਕਿਵੇਂ ਰਿਸਪੌਂਸ ਸੀ ਵੀ?
ਹਾਂ, ਮੈਂ ਤੁਹਾਨੂੰ ਦੱਸਾਂ ਕਿ ਮੈਂ ਤੁਹਾਨੂੰ ਸੱਚ ਦੱਸਾਂ ਕਿ ਸਾਰੀ ਸਾਰੀ ਰਾਤ ਜਾਗਦਾ ਰਹਿੰਦਾ ਸੀ। ਇੱਕ ਜਨੂਨ ਸੀ, ਜਿਵੇਂ ਕਹਿੰਦੇ ਨਾ ਕਿਸੇ ਵੀ ਚੀਜ਼ ਨਾਲ ਉਹ 'ਚ ਕਾਮਯਾਬੀ ਹਾਸਲ ਕਰਨ ਲਈ ਜਾਂ ਉਹਨੂੰ ਪ੍ਰਾਪਤ ਕਰਨ ਲਈ ਇਸ਼ਕ ਕਰਨਾ ਪੈਂਦਾ ਉਹਦੇ ਨਾਲ। ਤੇ ਮੈਂ ਆਪਣੀ ਕਲਾ ਨਾਲ ਇਸ਼ਕ ਕੀਤਾ।
ਹਾਂਜੀ।
ਤੇ ਉਸ ਇਸ਼ਕ ਦੇ ਬਦੌਲਤ ਅੱਜ ਪਰਮਾਤਮਾ ਨੇ ਕਿਰਪਾ ਕੀਤੀ। ਲੇਕਿਨ ਉਸ ਵੇਲੇ ਪਰਿਵਾਰ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਤੁਸੀਂ ਆਪਣੀ ਨਿਗਾਹ ਖਰਾਬ ਕਰ ਲਓਗੇ, ਬਰੀਕ ਕਾਗਜ਼ਾਂ ਦੇ ਟੁਕੜੇ ਕੱਟੀ ਜਾਂਦੇ ਹੋ, ਥਾਂ ਥਾਂ ਤੇ ਖਲੇਰਾ ਪਿਆ। ਲੇਕਿਨ ਜਦੋਂ ਟਾਈਮ ਬਦਲਿਆ, ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਅੰਮ੍ਰਿਤਸਰ ਸਾਹਿਬ ਆ ਗਏ, ਗੁਰੂ ਰਾਮਦਾਸ ਦੀ ਨਗਰੀ, ਤੇ ਉੱਥੇ ਫਿਰ ਉਹ ਕਲਾ ਨੂੰ ਵੱਡੇ ਲੈਵਲ ਤੇ ਪਹਿਚਾਣ ਮਿਲੀ।
ਅੱਛਾ ਅੱਛਾ।
ਤੇ ਦਿਨ ਬ ਦਿਨ ਫਿਰ ਸੰਨ ਦੋ ਹਜ਼ਾਰ ਨੌ ਦਸ ਤੋਂ ਲੈ ਕੇ ਫਿਰ ਧਾਰਮਿਕ ਸਥਾਨਾਂ ਤੇ ਜਦੋਂ ਮਾਡਲ ਬਣਾਉਣੇ ਸ਼ੁਰੂ ਕੀਤੇ ਤਾਂ ਚੜ੍ਹਦੀ ਕਲਾ ਹੋ ਗਈ, ਪੂਰੀ ਦੁਨੀਆ ਦੇ ਵਿੱਚ ਉਸ ਕਲਾ ਦੇ ਚਰਚੇ ਹੋਣ ਲੱਗੇ।
ਅੱਛਾ
ਅੱਜ ਵਾਹਿਗੁਰੂ ਦੀ ਕਿਰਪਾ ਨਾਲ ਤਕਰੀਬਨ ਦਸ ਪੰਦਰਾਂ ਮੁਲਕਾਂ ਦੇ ਵਿੱਚ ਜਿਹੜੇ ਮਿਊਜ਼ੀਅਮ ਹੈਗੇ ਆਰਟ ਵਾਲੇ, ਉਹਨਾਂ ਦੇ ਵਿੱਚ ਆਪਣੇ ਬਣਾਏ ਆਰਟ ਵਰਕ ਪਏ ਆ।
ਹਾਂਜੀ। ਤੇ ਬਾਈ ਜੀ, ਪਹਿਲੀ ਕਲਾਕ੍ਰਿਤ ਕਿਹੜੀ ਸੀਗੀ ਵੀ ਜਿਹਨੂੰ ਮੈਂ ਕਹਾਂ ਕਮਰਸ਼ੀਅਲੀ ਜਾਂ ਸਮਾਜਿਕ ਤੌਰ ਤੇ ਤੁਹਾਨੂੰ ਚੰਗਾ ਮਾਣ ਸਨਮਾਨ ਮਿਲਿਆ ਹੋਵੇ ਤੇ ਤੁਹਾਨੂੰ ਲੱਗਿਆ ਹੋਵੇ ਵੀ ਇਸ ਖੇਤਰ ਦੇ ਵਿੱਚ ਮੈਂ ਹੋਰ ਵੀ ਚੰਗਾ ਕੰਮ ਕਰ ਸਕਦਾ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਲਫਾ ਵਨ ਮਾਲ ਹੈ ਇੱਕ ਅੰਮ੍ਰਿਤਸਰ ਦੇ ਵਿੱਚ।
ਠੀਕ ਹੈ।
ਉਹਨਾਂ ਨੇ ਮੈਨੂੰ ਅਪਰੋਚ ਕੀਤੀ ਸੰਨ ਦੋ ਹਜ਼ਾਰ ਦਸ ਦੇ ਵਿੱਚ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਹੱਥ ਦੇ ਜਿਹੜੇ ਹੁਨਰ ਨੂੰ ਅਸੀਂ ਪੂਰੇ ਨੈਸ਼ਨਲ ਲੈਵਲ ਤੇ ਦਿਖਾਈਏ।
ਅੱਛਾ ਠੀਕ ਹੈ।
ਤੇ ਤੁਸੀਂ ਐਜ਼ ਏ ਕ੍ਰੀਏਟਿਵ ਡਾਇਰੈਕਟਰ ਸਾਡੇ ਮਾਲ ਦੇ ਵਿੱਚ ਆਓ ਤੇ ਆਪਣੀ ਕਲਾਕ੍ਰਿਤ ਦਿਖਾਓ। ਤੇ ਉੱਥੇ ਫਿਰ ਐਜ਼ ਏ ਕਮਰਸ਼ੀਅਲ ਫਿਰ ਮੈਂ ਆਪਣਾ ਆਰਟ ਵਰਕ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਤਕਰੀਬਨ ਲਾ ਕੇ ਚੱਲੋ ਕਿ ਤੀਹ ਫੁੱਟ ਦਾ ਪੇਪਰ ਦਾ ਟਰੀ ਬਣਾਤਾ ਕ੍ਰਿਸਮਸ ਦਾ, ਜਾਂ ਕੋਈ ਹੋਰ ਚਾਲੀ ਫੁੱਟ ਦਾ ਐਫਲ ਟਾਵਰ ਬਣਾਤਾ, ਦਸ ਫੁੱਟ ਦਾ ਪੇਪਰ ਦਾ ਸਭ ਤੋਂ ਵੱਡਾ ਦੁਨੀਆ ਦਾ ਢੋਲ ਬਣਾਤਾ। ਤੇ ਉਹ ਕਾਰਜ ਕਰਦੇ ਗਏ ਤੇ ਉਪਲਬਧੀਆਂ ਨਾਲ ਜੁੜਦੀਆਂ ਗਈਆਂ। ਲੇਕਿਨ ਮੈਂ ਤੁਹਾਨੂੰ ਵਰਲਡ ਰਿਕਾਰਡਾਂ ਦੀ ਸ਼ੁਰੂਆਤ ਦੱਸ ਦਵਾਂ ਕਿ ਦੁਨੀਆ 'ਚ ਸਭ ਤੋਂ ਪਹਿਲਾਂ ਇੱਕ ਇੰਚ ਦੀ ਦਸਤਾਰ ਬਣਾਉਣ ਦਾ ਮਾਣ ਵੀ ਦਾਸ ਨੂੰ ਪ੍ਰਾਪਤ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਇੱਕ ਇੰਚ ਦੀ ਦਸਤਾਰ ਸੰਨ ਦੋ ਹਜ਼ਾਰ ਨੌ ਦਸ ਦੇ ਵਿੱਚ ਬਣਾਈ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨੂੰ ਦਿੱਲੀ ਦੇ ਵਿੱਚ ਇੰਡੀਆ ਬੁੱਕ ਆਫ ਰੈਕੋਰਡ ਵੱਲੋਂ top ਇੱਕ ਸੌ ਵੀਹ ਟੈਲੈਂਟ ਆਫ ਇੰਡੀਆ the award ਦੇ ਕੇ ਨਵਾਜਿਆ ਗਿਆ ਸੀ।
ਅੱਛਾ ਜੀ।
ਬਹੁਤ ਵਧੀਆ ਜੀ। ਤੇ ਇਹ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਤੁਹਾਡੀ ਕਲਾ ਸੀ ਉਹੀ ਜਾ ਕੇ ਤੁਹਾਡੀ ਕਿਰਤ ਬਣ ਗਈ ਦੋ ਹਜ਼ਾਰ ਦਸ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਉਸ ਦੇ ਨਾਲ ਨਾਲ ਜੇ ਆਪਾਂ ਮਾਣ ਸਨਮਾਨਾਂ ਦੀ ਗੱਲ ਕਰੀਏ ਹੈ ਨਾ ਜੀ, ਸਤਾਰਾਂ ਵਿਸ਼ਵ ਰਿਕਾਰਡ ਤੇ ਸੱਤ ਜਿਹੜੇ ਨੇ ਕੌਮੀ ਰਿਕਾਰਡ ਹੈ ਨਾ। ਤੇ ਜੇ ਆਪਾਂ ਮੁੱਢਲੇ ਤੁਹਾਡੇ ਸੰਘਰਸ਼ ਦੇ ਚਾਰ ਪੰਜ ਸਾਲ ਕੱਢ ਦਈਏ ਹੈ ਨਾ ਜੀ, ਤਾਂ ਔਸਤ ਲਾ ਕੇ ਚੱਲੀਏ ਵੀ ਹਰ ਇੱਕ ਸਾਲ ਦੇ ਵਿੱਚ ਇੱਕ ਆਪਣਾ ਜਿਹੜਾ ਵਿਸ਼ਵ ਰਿਕਾਰਡ ਆ ਹਨਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਤੇ ਹੁਣ ਲੰਬਾ ਸਮਾਂ ਹੋ ਗਿਆ, ਹੁਣ ਤਾਂ ਆਦਤ ਜੀ ਪੈ ਗਈ ਵਿਸ਼ਵ ਰਿਕਾਰਡਾਂ ਦੀ, ਜਾਂ ਕਿਵੇਂ ਲੱਗਦਾ ਵੀ ਹੁਣ ਵੀ ਉਨੀ ਖੁਸ਼ੀ ਹੁੰਦੀ ਹੈ ਜਿੰਨੀ ਪਹਿਲੀ ਵਾਰ ਹੋਈ ਹੋਵੇ?
ਮੈਂ ਮੈਂ ਤੁਹਾਨੂੰ ਸੱਚ ਦੱਸਾਂ ਕਿ ਵਿਸ਼ਵ ਰਿਕਾਰਡਾਂ ਦੀ ਗੱਲ ਇਸ ਤਰ੍ਹਾਂ ਹੋਈ ਕਿ ਮਨ ਨਾ ਇੱਕ ਇੱਕ ਹਰ ਚੀਜ਼ ਦੀ ਤ੍ਰਿਪਤੀ ਹੁੰਦੀ ਹੈ, ਉਹ ਪਰਮਾਤਮਾ ਹੀ ਬਖਸ਼ਦਾ ਤ੍ਰਿਪਤੀ ਵੀ।
ਹਾਂਜੀ
ਤੇ ਸੰਨ ਦੋ ਹਜ਼ਾਰ ਬਾਰਾਂ ਤੋਂ ਪਹਿਲਾ ਰਿਕਾਰਡ ਮੇਰੇ ਨਾਂ ਤੇ ਬਣਨਾ ਸ਼ੁਰੂ ਹੋਇਆ ਤੇ ਅਨੇਕਾਂ ਨੈਸ਼ਨਲ ਵਰਲਡ ਰਿਕਾਰਡ ਜਦੋਂ ਜੁੜੇ ਤੇ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਮੈਂ ਸਟਾਪ ਲਾਤੀ ਕਿ ਲੋਕਾਂ ਦੇ ਚਿਹਰੇ ਤੇ ਹੁੰਦਾ ਜਦੋਂ ਵੇਖਦੇ ਵੀ ਇਹ ਤਾਂ ਜੀ ਵਰਲਡ ਰਿਕਾਰਡ ਹੀ ਬਣਾਉਣ ਵਾਲੇ ਆ, ਵਰਲਡ ਰਿਕਾਰਡ ਹੀ ਬਣਾਈ ਤੁਰੇ ਜਾਂਦੇ।
ਹਾਂਜੀ
ਸਤਾਰਾਂ ਤੇ ਸੱਤ ਚੌਵੀ ਹੋਣ ਤੋਂ ਬਾਅਦ ਮੈਂ ਸਟਾਪ ਲਾਤੀ ਵੀ ਚਲੋ ਗੁਰੂ ਰਾਮਦਾਸ ਦੀ ਕਿਰਪਾ ਇੰਨੀ ਬਹੁਤ ਆਨੰਦ ਹੈਗੀ ਹੈ। ਤੇ ਲੇਕਿਨ ਇਹ ਹੈ ਵੀ ਯੂਜ਼ ਟੂ ਬੰਦਾ ਹੋ ਜਾਂਦਾ। ਮੈਨੂੰ ਬੜੇ ਸਾਰੇ ਲੋਕ ਇਹ ਸਵਾਲ ਕਰਦੇ ਆ, ਪਰਿਵਾਰਾਂ ਦੇ ਬੱਚਿਆਂ ਨਾਲ ਬੈਠੇ ਹੁੰਦੇ ਕਿ ਤੁਸੀਂ ਵਰਲਡ ਰਿਕਾਰਡ ਕਿਵੇਂ ਬਣਾਉਂਦੇ ਹੋ, ਵਰਲਡ ਰਿਕਾਰਡ ਤਾਂ ਇੱਕ ਵੀ ਨਹੀਂ ਬਣਦਾ।
ਹਾਂਜੀ ਹਾਂਜੀ
ਤਾਂ ਫਿਰ ਉਹਨਾਂ ਨੂੰ ਦੱਸੀਦਾ ਵੀ ਕਿ ਇੱਕ ਇਨਸਾਨ ਦੀ ਇੱਕ ਸੋਚ ਦਾ ਲੈਵਲ ਹੁੰਦਾ ਹੈ, ਗ੍ਰਾਫ ਹੁੰਦਾ ਵੀ ਇਸ ਤੋਂ ਉੱਤੇ ਇਨਸਾਨ ਦੀ ਸੋਚ ਖਤਮ ਹੋ ਜਾਂਦੀ ਹੈ।
ਠੀਕ ਹੈ, ਹਾਂਜੀ
ਤੇ ਇਹ ਪਰਮਾਤਮਾ ਕਿਰਪਾ ਕਰਦਾ ਵੀ ਉਸ ਜਿੱਥੇ ਖਤਮ ਹੁੰਦੀ ਹੈ ਉੱਥੋਂ ਸ਼ੁਰੂ ਕਰਨੀ ਪੈਂਦੀ ਹੈ। ਫਿਰ ਉਹ ਜਿਹੜਾ ਹੈਗਾ ਕਲਾਕਿਰਤ ਐਸੀ ਬਣ ਕੇ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਹੜੀ ਕਿ ਵਰਲਡ ਰਿਕਾਰਡ ਦਾ ਰਿਕਾਰਡ ਦਾ ਰੂਪ ਲੈ ਲੈਂਦੀ ਹੈ। ਤੇ ਇਹੋ ਜਿਹਾ ਕੁਝ ਮੇਰੇ ਨਾਲ ਹੋਇਆ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ, ਇਹ ਜਦ ਤੁਸੀਂ ਕਲਾਕਾਰ ਕੋਈ ਵੀ ਸ਼ੁਰੂ ਕਰਦੇ ਹੋ, ਇਹ ਗੱਲ ਚਿੱਤ ਦੇ ਵਿੱਚ ਹੁੰਦੀ ਆ ਵੀ ਇਹ ਚੀਜ਼ ਮੈਨੂੰ ਵਰਲਡ ਰਿਕਾਰਡ ਜਾਂ ਵਿਸ਼ਵ ਰਿਕਾਰਡ ਦਵਾ ਸਕਦੀ ਆ, ਜਾਂ ਪ੍ਰਮਾਤਮਾ ਦੀ ਮਿਹਰ ਨਾਲ ਉਹ ਆਪਣੇ ਆਪ ਹੀ ਬਣ ਜਾਂਦਾ?
ਹਾਂ, ਉਹ ਵੀ ਮੈਂ ਤੁਹਾਨੂੰ ਦੱਸਦਾ, ਕਿਉਂਕਿ ਮੇਰਾ ਆਰਟ ਹਮੇਸ਼ਾ ਸ਼ੁਰੂ ਤੋਂ ਹੀ ਡਿਫਰੈਂਟ ਰਿਹਾ ਪੂਰੀ ਦੁਨੀਆ ਨਾਲੋਂ।
ਠੀਕ ਹੈ ਜੀ।
ਜਿੰਨੇ ਵੀ ਆਰਟ ਕੀਤੇ ਤਕਰੀਬਨ ਉਹਦੇ ਸਿਮਿਲਰ ਕੋਈ ਆਰਟ ਵਰਕ ਕਿਸੇ ਨੇ ਨਹੀਂ ਕੀਤਾ।
ਹਾਂਜੀ,
ਤੇ ਇਹ ਹਮੇਸ਼ਾ ਹੀ ਤਕਰੀਬਨ ਐ ਹੁੰਦਾ ਰਹਿੰਦਾ, ਮੈਂ ਟਾਰਗੇਟ ਕਰਕੇ ਕੋਈ ਵਰਲਡ ਰਿਕਾਰਡ ਬਣਾਉਣ ਲਈ ਕੋਈ ਆਰਟ ਵਰਕ ਨਹੀਂ ਬਣਾਉਂਦਾ। ਜਿਸ ਤਰ੍ਹਾਂ ਮੇਰਾ ਮੈਂ ਇੱਕ ਮੇਜਰ ਧਿਆਨ ਚੰਦ ਹੈਗੇ ਜਿਹੜੇ ਹਾਕੀ ਦੇ ਜੋ ਲੈਜੈਂਡ ਹੈਗੇ ਆ, ਉਹ ਹਾਂ, ਉਹਨਾਂ ਦਾ ਮੈਂ ਇੱਕ ਪੋਰਟਰੇਟ ਤਿਆਰ ਕੀਤਾ ਸੀਗਾ ਪੰਜ ਹਜ਼ਾਰ ਸੱਤ ਸੌ ਚਾਲੀ ਲੋਹੇ ਦੇ ਕਿੱਲਾਂ ਨਾਲ, ਉਹਦੇ ਵਿੱਚ ਪੇਂਟ ਹੀ ਨਹੀਂ ਯੂਜ਼ ਕੀਤਾ।
ਬਹੁਤ ਵੱਡਾ ਨਾਮ ਆ। ਹਾਂਜੀ। ਅੱਛਾ ਜੀ, ਅੱਛਾ,
ਤੇ ਮੈਂ ਤਾਂ ਬਣਾਤਾ ਕਿ ਉਹਨਾਂ ਨੇ ਡੈਡੀਕੇਟ ਕੀਤਾ ਨੈਸ਼ਨਲ ਸਪੋਰਟਸ ਡੇ ਵਾਲੇ ਦਿਨ।
ਠੀਕ ਹੈ ਜੀ।
ਤੇ ਉਹਨਾਂ ਨੂੰ ਨੈਸ਼ਨਲ ਬੁੱਕ ਰਿਕਾਰਡ ਵੱਲੋਂ ਅਪਰੋਚ ਆ ਗਈ ਕਿ ਅਸੀਂ ਚਾਹੁੰਦੇ ਕਿ ਇਹ ਨੈਸ਼ਨਲ ਰਿਕਾਰਡ ਦਰਜ ਹੋਣਾ ਚਾਹੀਦਾ। ਅੱਜ ਤੋਂ ਪਹਿਲਾਂ ਆਇਰਨ ਨੇਲ ਪੋਰਟਰੇਟ ਦੁਨੀਆ 'ਚ ਕਿਸੇ ਨੇ ਬਣਾਇਆ ਸੀ।
ਹਾਂਜੀ
ਤਾਂ ਉਹ ਜਦੋਂ ਮੈਂ ਕੋਈ ਕਲਾਕਿਰਤ ਕਰਦਾ, ਉਹ ਆਪਣੇ ਆਪ ਹੀ ਪਰਮਾਤਮਾ ਦੀ ਕਿਰਪਾ ਨਾਲ ਵਰਲਡ ਰਿਕਾਰਡ ਦਾ ਰੂਪ ਲੈਂਦੀ ਗਈ।
ਹਾਂਜੀ।
ਪਤਾ ਹੀ ਨਹੀਂ ਲੱਗਿਆ ਕਿ ਕਦੋਂ ਇੰਨੇ ਸਾਰੇ ਵਰਲਡ ਰਿਕਾਰਡ ਹੋ ਗਏ।
ਨਾ ਜਿਵੇਂ ਮੈਂ ਕਿਹਾ ਜੀ, ਇਹ ਪ੍ਰਮਾਤਮਾ, ਇਹ ਜਿਹੜਾ ਕੰਮ ਆ ਨਾ, ਔਖਾ ਕੰਮ ਆ ਜੀ, ਪ੍ਰਮਾਤਮਾ ਦੀ ਮਿਹਰ ਤੋਂ ਬਿਨਾਂ ਨਹੀਂ ਹੋ ਸਕਦਾ।
ਹੂੰ ਹਾਂਜੀ ਹਾਂਜੀ
ਅੱਛਾ ਬਾਈ ਜੀ, ਹੁਣ ਜਿਹੜਾ ਕੰਮ ਆ ਨਾ ਤੁਹਾਡਾ, ਇਹ ਬਹੁਤ ਜ਼ਿਆਦਾ ਬਰੀਕੀ ਵਾਲਾ, ਤੇ ਕਈ ਵਾਰੀ ਇਹੋ ਜਿਹੇ ਵੀ ਮੌਕੇ ਆਉਂਦੇ ਹੋਣਗੇ ਕਿ ਕਈ ਚੀਜ਼ ਬਾਰ-ਬਾਰ ਢਾਹ ਢਾਹ ਕੇ ਬਣਾਉਣੀ ਪੈਂਦੀ ਹੋਵੇ ਹੋਊਗੀ ਹੈ ਨਾ ਜੀ, ਤੇ ਉਹ ਚੀਜ਼ ਦੀ ਖਿਝ ਨਹੀਂ ਆਉਂਦੀ? ਖਿਝਦੇ ਨਹੀਂ ਕਦੇ ਕਿ ਕਿਵੇਂ, ਉਸ ਬਾਰੇ ਥੋੜਾ ਜਿਹਾ ਐਕਸਪੀਰੀਅੰਸ ਆਪਣਾ ਜ਼ਰੂਰ ਦੱਸੋ, ਕਿਉਂਕਿ ਪੇਸ਼ੈਂਸ ਦੀ ਅੱਜ ਕੱਲ੍ਹ ਮੈਂ ਕਹਿੰਦਾ ਵੀ ਬਹੁਤ ਘਾਟ ਆ, ਹਨਾ, ਤੇ ਖਾਸ ਕਰ ਤੁਹਾਡੇ ਕੰਮ ਦੇ ਵਿੱਚ ਪੇਸ਼ੈਂਸ ਚਾਹੀਦਾ ਬਹੁਤ ਆ, ਉਸ ਬਾਰੇ ਥੋੜਾ ਜਿਹਾ ਦੱਸੋ।
ਹਾਂਜੀ। ਹੂੰ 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 ਮੈਂ ਇਹ ਦੱਸਣਾ ਚਾਹੂੰਗਾ ਕਿ ਤਕਰੀਬਨ ਤਕਰੀਬਨ ਮੇਰੇ ਨਾਲ ਇਹੋ ਜਿਹੀ ਕੰਡੀਸ਼ਨ ਬਹੁਤ ਘੱਟ ਆਉਂਦੀ ਹੈ ਕਿ ਕੋਈ ਚੀਜ਼ ਨੂੰ ਮੈਂ ਵਾਰੀ-ਵਾਰੀ ਬਣਾ ਰਿਹਾ, ਵਾਰੀ-ਵਾਰੀ ਢਾਹ ਰਿਹਾ, ਫੇਰ ਬਣਾ ਰਿਹਾ, ਫੇਰ ਬਣ ਨਹੀਂ ਰਹੀ, ਫੇਰ ਬਣਾ ਰਿਹਾ, ਨਹੀਂ ਬਣ ਰਹੀ। ਇਹੋ ਜਿਹਾ ਹੋਇਆ ਨਹੀਂ, ਕਿਉਂਕਿ ਕੁਦਰਤੀ ਤੌਰ ਤੇ ਬਹੁਤ ਸਾਰੇ ਕਲਾਕਾਰਾਂ ਨਾਲ ਹੁੰਦਾ ਹੋਊਗਾ, ਪਰ ਅਗਰ ਮੇਰੇ ਨਾਲ ਹੋਇਆ ਵੀ ਹੋਊਗਾ ਕੋਈ ਟਾਵਾਂ ਇੱਕ ਅੱਧਾ, ਕੋਈ ਮੈਨੂੰ ਹੈਪਨਿੰਗ ਕੋਈ ਯਾਦ ਨਹੀਂ ਇਹੋ ਜਿਹੀ ਕਦੇ ਹੋਇਆ ਵੀ ਮੈਂ ਕੁਝ ਬਣਾ ਰਿਹਾ ਤੇ ਬਣ ਹੀ ਨਹੀਂ ਰਿਹਾ।
ਅੱਛਾ ਜੀ। ਹਾਂਜੀ।
ਕਿਉਂਕਿ ਉਹਦੇ ਪਿੱਛੇ ਜਦੋਂ ਮੈਂ ਤੁਹਾਨੂੰ ਦੱਸ ਦਿੰਦਾ, ਇਹ ਜੋ ਕਿਰਪਾ, ਜੋ ਆਰਟ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ, ਤਾਂ ਉਹ ਜਿਹਦਾ ਗੁਰੂ, ਦੁਨਿਆਵੀ ਗੁਰੂ ਤੋਂ ਤੁਸੀਂ ਕੋਈ ਗਿਆਨ ਲਿਆ ਹੋਵੇ ਤੇ ਕੋਈ ਕਮੀ ਆਉਂਦੀ ਹੋਵੇ ਤਾਂ ਆਪਾਂ ਆਪਣੇ ਟੀਚਰ ਨੂੰ, ਆਪਣੇ ਗੁਰੂ ਨੂੰ, ਉਸਤਾਦ ਨੂੰ ਫੋਨ ਕਰਕੇ ਕਹਿੰਦੇ ਵੀ ਇਹਦਾ ਹੱਲ ਦੱਸੋ।
ਹੂੰ। ਹਾਂਜੀ। ਬਿਲਕੁਲ ਜੀ, ਹਾਂਜੀ।
ਤੇ ਮੈਂ ਜਦੋਂ ਸ਼ੁਰੂਆਤ ਕਰਦਾ, ਮੈਂ ਪਹਿਲਾਂ ਹੀ ਅਰਦਾਸ ਕਰ ਲੈਂਦਾ ਵਾਹਿਗੁਰੂ ਦੇ ਚਰਨਾਂ 'ਚ ਵੀ ਤੁਸੀਂ ਇਹ ਕਿਰਪਾ ਕੀਤੀ, ਆਰਟ ਬਖਸ਼ਿਆ, ਤੇ ਇਹ 'ਚ ਕਿਰਪਾ ਕਰਿਓ ਜਰਾ ਕੋਈ ਕਮੀ ਨਾ ਆਵੇ, ਤੇ ਉਹ ਆਪੇ ਚੜ੍ਹਦੀ ਕਲਾ ਹੋ ਜਾਂਦੀ ਹੈ।
ਹਾਂਜੀ। ਹਾਂਜੀ।
ਹਾਂ।
ਨਾ, ਬਹੁਤ ਵਧੀਆ ਬਾਈ ਜੀ। ਬਾਈ ਜੀ, ਹੁਣ ਗੱਲ ਕਰਦੇ ਆ ਨਾ ਵੀ ਆਮ, ਜਿਹੜੀ ਆਮ, ਕਿਉਂਕਿ ਇਹ ਜਿਹੜੇ ਜਿਹੜੇ ਕੰਮ ਹੁੰਦੇ ਨੇ ਹਨਾ, ਇਹਨਾਂ ਲਈ ਪੈਸੇ ਦੀ ਵੀ ਲੋੜ ਪੈਂਦੀ ਆ ਹਨਾ। ਇੱਕ ਵਾਰੀ ਤਾਂ ਚਲੋ ਦੋ ਹਜ਼ਾਰ ਦਸ ਦੇ ਵਿੱਚ ਬਾਅਦ ਤਾਂ ਤੁਹਾਡੀ ਕਲਾ, ਤੁਹਾਡੀ ਕਿਰਤ ਬਣ ਗਈ ਤੇ ਪੈਸੇ ਹਨਾ ਵੱਲੋਂ ਹੱਥ ਸੌਖਾ ਹੋ ਗਿਆ, ਪਰ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਦੋਂ ਤੁਸੀਂ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਦਸ ਤੱਕ ਹਨਾ, ਤੁਹਾਡੀਆਂ ਕਲਾਕ੍ਰਿਤਾਂ ਤਾਂ ਉਦੋਂ ਵੀ ਬਹੁਤ ਮਸ਼ਹੂਰ ਰਹੀਆਂ ਨੇ, ਤੇ ਸਵਾਲ ਤੁਹਾਨੂੰ ਇਹੀ ਆ ਵੀ ਉਦੋਂ ਕਿਸੇ ਨੇ ਤੁਹਾਡਾ ਹੱਥ ਫੜਿਆ, ਜਾਂ ਮੈਂ ਕਹਿ ਲਵਾਂ ਵੀ ਸਟੇਟ ਸਰਕਾਰਾਂ ਨੇ ਜਾਂ ਭਾਰਤ ਸਰਕਾਰ ਨੇ ਕੋਈ ਮਾਲ ਕਿਸੇ ਤਰ੍ਹਾਂ ਦੀ ਮਾਲੀ ਮਦਦ, ਤੇ ਉਹ ਉਹ ਵਕਤ ਕਿਵੇਂ ਦਾ ਸੀਗਾ?
ਹੂੰ ਇਹ ਤੁਹਾਡਾ ਸਵਾਲ ਬਹੁਤ ਕੀਮਤੀ ਹੈ ਤੇ ਜਾਇਜ਼ ਵੀ ਹੈ ਪੁੱਛਣਾ। ਮੈਂ ਤੁਹਾਨੂੰ ਦੱਸ ਦੇਵਾਂ ਕਿ ਸਾਰੀ ਉਮਰ ਤਕਰੀਬਨ ਪੰਜਾਬ ਦੇ ਵਿੱਚ ਹੀ ਰਹੇ ਹਾਂ ਆਪਣਾ, ਰਾਜਸਥਾਨ ਰਹੇ ਹਾਂ, ਕੁਝ ਪੰਜਾਬ ਰਹੇ, ਇੰਡੀਆ 'ਚ ਰਹੇ ਹਾਂ ਕੁੱਲ ਮਿਲਾ ਕੇ।
ਹਾਂਜੀ। ਇੰਡੀਆ 'ਚ ਰਹੇ, ਹਾਂਜੀ।
ਤੇ ਸਟੇਟ ਗਵਰਨਮੈਂਟ, ਡਿਸਟ੍ਰਿਕਟ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ, ਪੂਰੇ ਨੈਸ਼ਨਲ ਲੈਵਲ ਤੇ ਕਿਸੇ ਵੀ ਸਰਕਾਰਾਂ ਵੱਲੋਂ ਕਦੇ ਕਦੇ ਵੀ ਕੋਈ ਸਨਮਾਨ ਨਹੀਂ ਦਿੱਤਾ ਗਿਆ।
ਅੱਛਾ।
ਲੇਕਿਨ ਮੈਂ ਦਾਤੇ ਨੂੰ ਬਹੁਤ ਵੱਡਾ ਕਹਿੰਦਾ ਵੀ ਪਰਮਾਤਮਾ ਦੀ ਕਿਰਪਾ ਰਹੇ ਵੀ ਅਗਰ ਉਹਨਾਂ ਨੇ ਸਨਮਾਨ ਨਹੀਂ ਦਿੱਤਾ, ਉਹਨਾਂ ਨਾਲੋਂ ਪੰਜਾਹ ਗੁਣਾ ਜ਼ਿਆਦਾ ਮੈਨੂੰ ਬਾਹਰ ਮੁਲਕਾਂ 'ਚ ਸਨਮਾਨ ਮਿਲੇ ਹੈ।
ਬਾਹਰੋਂ ਮਿਲੇ।
ਸਿੰਗਾਪੁਰ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਵੀ ਇੱਥੇ ਮਿਲੇ ਹੈ, ਮਲੇਸ਼ੀਆ 'ਚ, ਇੰਗਲੈਂਡ 'ਚ, ਜਰਮਨੀ, ਫਰਾਂਸ, ਸਾਰੇ ਮੁਲਕ ਮੈਂ ਘੁੰਮੇ, ਸਾਰਿਆਂ 'ਚ ਬਹੁਤ ਵੱਧ ਚੜ੍ਹ ਕੇ ਪਿਆਰ, ਸਤਿਕਾਰ, ਅਦਬ ਮਿਲਦਾ ਤੇ ਅਨੇਕਾਂ ਅਵਾਰਡ ਵੀ ਮਿਲਦੇ ਹੈ।
ਹਾਂਜੀ। ਹਾਂਜੀ।
ਜੋ ਕਿ ਲੇਕਿਨ ਹਮੇਸ਼ਾ ਜਿਹੜੇ ਵੀ ਪੰਜਾਬ ਦੇ ਵਿੱਚ ਇਹ ਸਾਡੇ ਘਾਟ ਰਹੀ ਹੈ ਚੰਗੇ ਲਿਖਾਰੀਆਂ ਦੀ, ਚੰਗੇ ਜਿਹੜੇ ਚੰਗੇ ਜਿਹੜੇ ਬੁਲਾਰੇ ਹੈਗੇ ਕੌਮ ਦੇ ਜਾਂ ਚੰਗੇ ਜਿਹੜੇ ਇਤਿਹਾਸਕਾਰ ਹੈਗੇ ਆ, ਜਿਹੜੇ ਸੂਝਵਾਨ ਲੋਕ ਆ, ਉਹਨਾਂ ਨੂੰ ਸਰਕਾਰ ਇੰਨਾ ਫੋਕਸ ਨਹੀਂ ਕਰ ਪਾਉਂਦੀ ਜਿਹੜਾ ਸਾਡਾ ਫਰਜ਼ ਬਣਦਾ।
ਹਾਂਜੀ। ਹਾਂਜੀ।
ਅਗਰ ਉਹ ਕੀਤਾ ਹੋਵੇ ਤੇ ਸ਼ਾਇਦ ਅੱਜ ਹੋਰ ਵੱਡੇ ਲੈਵਲ ਤੇ ਅਸੀਂ ਚੜ੍ਹ ਕੇ ਹੋਰ ਝੰਡੇ ਗੱਡ ਸਕੀਏ।
ਤੇ ਉਹ ਲੋਕ ਸ਼ਾਇਦ ਨਾ ਜੇ ਸਨਮਾਨ ਸਨਮਾਨ ਬਣਦਾ ਆਪਣੇ ਦੇਸ਼ 'ਚ ਹੀ ਮਿਲਦਾ ਹੋਵੇ ਤਾਂ ਉਹ ਲੋਕ ਬਾਹਰ ਵੱਲ ਨੂੰ ਵੀ ਸ਼ਾਇਦ ਨਾ ਜਾਣ, ਕਿਉਂਕਿ ਆਪਾਂ ਦੇਖਿਆ ਵੀ ਜਿੰਨੇ ਵੀ ਵਧੀਆ ਜ਼ਿਆਦਾਤਰ ਲਿਖਾਰੀ, ਗੀਤਕਾਰ, ਚਿੱਤਰਕਾਰ ਨੇ, ਉਹ ਆਪਣੇ ਜੀਵਨ ਦੇ ਇੱਕ ਪੜਾਅ ਤੇ ਪਹੁੰਚ ਕੇ ਹਨਾ ਬਾਹਰ ਨੂੰ ਚਲੇ ਜਾਂਦੇ ਨੇ।
ਹਾਂਜੀ
ਤੁਹਾਡੇ ਨਾਲ ਵੀ ਮੈਂ ਸਮਝਦਾ ਵੀ ਇਹੀ ਸ਼ਾਇਦ ਇੱਕ ਕਾਰਨ ਰਿਹਾ ਹੋਵੇ ਕਿ ਤੁਸੀਂ ਅੰਮ੍ਰਿਤਸਰ ਤੋਂ ਬਾਅਦ ਹੁਣ ਕੈਨੇਡਾ ਜਾ ਕੇ ਪੱਕੇ ਤੌਰ ਤੇ ਵਸ ਰਹੇ ਹੋ।
ਹਾਂਜੀ ਹਾਂਜੀ ਹੁਣ ਅਸੀਂ ਕੈਨੇਡਾ ਰਹਿ ਰਹੇ। ਨਾਲ ਹੀ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਅਸੀਂ ਕੈਨੇਡਾ ਗਏ, ਸਾਨੂੰ ਡਾਇਰੈਕਟ ਪੀਆਰ ਜਿਹੜੀ ਕੈਨੇਡਾ ਦੀ ਗਵਰਨਮੈਂਟ ਵੱਲੋਂ ਦਿੱਤੀ ਗਈ ਇਸ ਕਲਾ ਦੇ ਕਰਕੇ, ਕਿਉਂਕਿ ਸਤਾਰਾਂ ਵਰਲਡ ਰਿਕਾਰਡ ਸੀ, ਕਾਫੀ ਸਾਰੇ ਸਾਲ ਹੋ ਗਏ ਸਾਨੂੰ ਇਸ ਕਲਾ ਨੂੰ ਦਿੰਦਿਆਂ, ਤੇ ਉਹਨਾਂ ਨੇ ਇਸ ਕਲਾ ਦੀ ਪਛਾਣ ਕਰਦਿਆਂ ਡਾਇਰੈਕਟ ਪੀਆਰ ਦਿੱਤੀ।
ਹਾਂਜੀ। ਅੱਛਾ ਜੀ, ਸ਼ਾਬਾਸ਼। ਹਾਂਜੀ,
ਉਸ ਤੋਂ ਬਾਅਦ ਸਾਨੂੰ ਏਅਰਪੋਰਟ ਤੇ ਓਨਰ ਕੀਤਾ ਬਕਾਇਦਾ ਉਹਨਾਂ ਨੇ ਕਿ ਤੁਸੀਂ ਸਾਨੂੰ, ਸਾਡੀ ਖੁਸ਼ਕਿਸਮਤੀ ਕਿ ਤੁਸੀਂ ਇਸ ਮੁਲਕ ਦੇ ਵਿੱਚ ਆਏ। ਸਾਨੂੰ ਸਾਰੇ ਪਰਿਵਾਰ ਨੂੰ ਉਹਨਾਂ ਨੇ ਓਨਰ ਵੀ ਕੀਤਾ।
ਬਹੁਤ ਮਾਣ ਵਾਲੀ ਗੱਲ ਹੈ ਜੀ। ਤੇ ਬਾਈ ਜੀ, ਕੈਨੇਡਾ ਤੋਂ ਇਲਾਵਾ ਹਨਾ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਕਲਾਕ੍ਰਿਤੀਆਂ ਨੇ ਪਈਆਂ ਨੇ? ਆਸਟ੍ਰੇਲੀਆ ਦੇ ਵਿੱਚ ਮੈਂ ਸਮਝਦਾ ਵੀ ਆਪਣਾ ਬੁਲਬੁਲ ਵਾਲੇ ਜਿਹੜਾ ਸਿੱਖ ਮਿਊਜ਼ੀਅਮ ਆ ਹਨਾ ਜੀ, ਉਹਦੇ ਵਿੱਚ ਤੁਹਾਡੀਆਂ ਕਲਾਕ੍ਰਿਤੀਆਂ ਪਈਆਂ ਨੇ, ਤੇ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਹੁਣ ਇੰਗਲੈਂਡ ਦੇ ਵਿੱਚ ਮੇਰੇ ਕਾਫੀ ਆਰਟ ਵਰਕ ਪਏ ਆ, ਜਰਮਨੀ ਦੇ ਵਿੱਚ, ਇਟਲੀ ਦੇ ਵਿੱਚ ਪਏ ਆ, ਫਰਾਂਸ ਦੇ ਵਿੱਚ ਪਏ ਆ, ਤੇ ਉਸ ਤੋਂ ਇਲਾਵਾ ਮਲੇਸ਼ੀਆ ਦੇ ਵਿੱਚ, ਸਿੰਗਾਪੁਰ 'ਚ ਜਾਂ ਇੱਥੇ ਅਮਰੀਕਾ ਦੇ ਵਿੱਚ ਕਾਫੀ ਆਰਟ ਵਰਕ ਮੈਂ ਭੇਜੇ।
ਅੱਛਾ ਅੱਛਾ,
ਤਾਂ ਅਲੱਗ-ਅਲੱਗ ਮੁਲਕਾਂ ਜਿੱਥੇ ਜਿੱਥੇ, ਸਪੇਨ ਦੇ ਵਿੱਚ ਪਿੱਛੇ ਜੇ ਮੈਂ ਆਰਟ ਵਰਕ ਭੇਜੇ, ਤਾਂ ਜਿੱਥੇ ਜਿੱਥੇ ਮੈਨੂੰ ਸੰਗਤਾਂ ਵੱਲੋਂ ਹੁਕਮ ਹੁੰਦਾ ਤੇ ਆਰਟ ਵਰਕ ਬਣਾ ਕੇ ਭੇਜਦੇ ਰਹੀਦਾ।
ਠੀਕ ਹੈ ਜੀ।
ਤੇ ਮੈਨੂੰ ਇਹ ਬੜੀ ਖੁਸ਼ੀ ਹੈ ਕਿ ਉਹ ਕਲਾ ਜਿਹੜੀ ਇੱਕ ਕੱਚੇ ਘਰ ਤੋਂ ਸ਼ੁਰੂ ਹੋਈ ਸੀ, ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਭਾਗ ਲਾਇਆ ਕਿ ਪੂਰੀ ਦੁਨੀਆ ਦੇ ਵਿੱਚ ਉਹ ਮਿਊਜ਼ੀਅਮ ਜਿਹੜੇ ਅਜਾਇਬ ਘਰ ਹੈ ਉਹਨਾਂ ਦਾ ਸ਼ਿੰਗਾਰ ਬਣੀ ਹੋਈ ਹੈ।
ਹਾਂਜੀ, ਵਿਸ਼ਵ ਦੇ ਕੋਨੇ-ਕੋਨੇ ਵਿੱਚ।
ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗਾ ਕਿ ਜਸਟਿਨ ਟਰੂਡੋ ਵੱਲੋਂ ਵੀ ਮੈਨੂੰ ਪਾਰਲੀਮੈਂਟ ਦੇ ਵਿੱਚ ਇਨਵਾਈਟ ਕੀਤਾ ਗਿਆ ਅਪ੍ਰੈਲ ਦੇ ਵਿੱਚ ਇਸੇ ਸਾਲ, ਤੇ ਉਹਨਾਂ ਨੇ ਬਹੁਤ ਕਲਾ ਨੂੰ ਸਰਾਹਿਆ।
ਹਾਂਜੀ,
ਤੇ ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ ਸਾਡੀ ਪਲੈਨਿੰਗ ਚੱਲ ਰਹੀ ਹੈ ਕਿ ਜ਼ਰੂਰ ਅਸੀਂ ਟੋਰਾਂਟੋ ਦੇ ਵਿੱਚ ਕੋਈ ਮਿਊਜ਼ੀਅਮ ਦੇ ਵਿੱਚ ਆਰਟ ਵਰਕ ਬਣਾਉਣ ਜਾ ਰਹੇ ਹਾਂ।
ਬਹੁਤ ਹੀ ਵੱਡੀ ਮਾਣ ਵਾਲੀ ਗੱਲ ਆ ਬਾਈ ਜੀ ਸਾਡੇ ਲਈ, ਤੇ ਇਸ ਪੱਧਰ ਤੇ ਜਾ ਕੇ ਹਨਾ ਤੁਸੀਂ ਜਿਹੜਾ ਸਿੱਖਾਂ ਦਾ, ਆਪਣੀ ਕੌਮ ਦਾ ਜਿਹੜਾ ਨਾਂ ਆ ਉਹ ਉੱਚਾ ਕਰ ਰਹੇ ਹੋ।
ਹੂੰ
ਤੇ ਬਾਈ ਜੀ, ਹੁਣ ਗੱਲ ਕਰਦੇ ਤੁਹਾਡੀ ਲੈਗੇਸੀ ਦੀ ਹਨਾ, ਜਿਹੜੀ ਤੁਹਾਡੀ ਕਲਾ ਬਹੁਤ ਹੀ ਜ਼ਿਆਦਾ ਵਿਲੱਖਣ ਕਲਾ, ਤੇ ਬਈ ਸਵਾਲ ਤੁਹਾਨੂੰ ਇਹ ਆ ਵੀ ਤੁਹਾਡੇ ਗਾਹਾਂ ਬੱਚੇ ਹਨਾ, ਤੇ ਮੈਂ ਸਮਝਦਾ ਵੀ ਸਤਾਰਾਂ ਅਠਾਰਾਂ ਸਾਲ ਦਾ ਤੁਹਾਡਾ ਬੇਟਾ ਹਨਾ, ਉਹ ਕੁਛ ਰੁਚੀ ਦਿਖਾਉਂਦਾ ਇਸ ਕੰਮ ਦੇ ਵਿੱਚ, ਜਾਂ ਕੋਈ ਹੋਰ ਨਵੇਂ ਮੁੰਡੇ ਕੁੜੀਆਂ ਆਉਂਦੇ ਹੋਣ ਤੁਹਾਡੇ ਕੋਲੋਂ ਸਿੱਖਣ ਦੀ ਜਿਹੜੀ ਚਾਹ ਉਹ ਕਿ ਉਹਨਾਂ ਉਹਨਾਂ ਵੱਲੋਂ ਕੋਈ ਪੇਸ਼ ਕੀਤੀ ਜਾਂਦੀ ਹੋਵੇ ਵੀ ਉਹ ਚਾਹੁੰਦੇ ਹੋਣ ਸਿੱਖਣਾ ਕੁਛ ਇੱਦਾਂ ਦਾ?
ਹੂੰ ਹਾਂਜੀ, ਮੇਰੇ ਪਰਿਵਾਰ ਦੇ ਵਿੱਚ ਮੇਰੀ ਧਰਮ ਪਤਨੀ ਹੈ ਬਲਜੀਤ ਕੌਰ, ਮੇਰਾ ਬੇਟਾ ਅੰਮ੍ਰਿਤਪਾਲ ਸਿੰਘ, ਬੇਟੀ ਹਰਲੀਨ ਕੌਰ ਹੈ, ਤਿੰਨ ਜਾਣੇ ਉਹ ਆ, ਚੌਥਾ ਮੈਂ ਹੈਗਾ। ਤੇ ਅਸੀਂ ਸਾਰੇ ਇਕੱਠੇ ਮਿਲ ਕੇ ਕਈ ਵਾਰੀ ਆਰਟ ਵਰਕ ਕਰਦੇ ਹਾਂ।
ਅੱਛਾ ਜੀ,
ਪੰਜਾਬ ਦੇ ਵਿੱਚ ਵੀ ਕਰਦੇ ਸੀ, ਹੁਣ ਵੀ ਜਦੋਂ ਕੋਈ ਆਰਟ ਵਰਕ ਮੈਂ ਬਣਾਉਣਾ, ਮੇਰੇ ਬੱਚੇ ਬੜੇ ਸ਼ੌਂਕ ਦੇ ਨਾਲ ਉਸ ਨੂੰ ਇੱਕ ਆਪਣਾ ਇੱਕ ਕਹਿੰਦੇ ਆਪਣਾ ਕਿੱਤਾ ਸਮਝ ਕੇ ਕਿ ਜੋ ਹਾਂ ਸਾਂਝਾ ਪ੍ਰੋਜੈਕਟ ਬਣਾ ਲੈਂਦੇ ਕਿ ਇਹ ਸਾਡੇ ਪਿਤਾ ਜੀ ਨੂੰ ਇਹ ਮਿਲਿਆ, ਤੇ ਉਹਦੇ ਵਿੱਚ ਪਾਰਟਿਸਪੇਟ ਕਰਦੇ ਬਕਾਇਦਾ ਤੇ ਬਹੁਤ ਸ਼ੌਂਕ ਦੇ ਨਾਲ ਕਰਦੇ ਆ।
ਅੱਛਾ ਅੱਛਾ, ਸਾਂਝਾ ਪ੍ਰੋਜੈਕਟ ਬਣ ਜਾਂਦਾ ਹੈ ਜੀ। ਠੀਕ ਹੈ, ਠੀਕ ਹੈ,
ਮੇਰਾ ਬੇਟਾ ਜਿਹੜਾ ਹੈਗਾ ਬਹੁਤ ਟੈਲੈਂਟਡ ਹੈਗਾ ਪੜ੍ਹਾਈ ਦੇ ਵਿੱਚ ਵੀ ਤੇ ਆਰਟ ਦੇ ਵਿੱਚ ਵੀ, ਤੇ ਮੈਨੂੰ ਬੜਾ ਚੰਗਾ ਲੱਗਦਾ।
ਠੀਕ ਹੈ ਜੀ,
ਈਵਨ ਕਿ ਜਦੋਂ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਸੀ, ਮੇਰੇ ਮਾਤਾ ਜੀ, ਪਿਤਾ ਜੀ ਵੀ ਉਹ ਮੇਰੇ ਨਾਲ ਆਰਟ ਦੇ ਵਿੱਚ ਸਹਿਯੋਗ ਕਰਦੇ ਨੇ, ਤੇ ਜੋ ਕਿ ਮੇਰੇ ਲਈ ਇੱਕ ਬਹੁਤ ਚੰਗਾ ਹੁਣ ਪੋਜ਼ਿਟਿਵ ਐਨਰਜੀ ਲੈ ਕੇ ਆਉਂਦਾ ਕਿ ਕੋਈ ਅਗਰ ਕਲਾਕਾਰ ਕੰਮ ਕਰ ਰਿਹਾ, ਉਹਦੇ ਨਾਲ ਕੋਈ ਹੱਥ ਬਣਾਉਣ ਵਾਲਾ ਆ ਜੇ ਤੇ ਉਹਨੂੰ ਡਬਲ ਐਨਰਜੀ ਮਿਲਦੀ ਹੈ, ਤੇ ਉਹ ਮੇਰੇ ਨਾਲ ਹਮੇਸ਼ਾ ਇੱਕ ਚੰਗੀ ਵਾਈਬਸ ਜਿਹੜੇ ਜੁੜਦੇ ਰਹਿੰਦੇ ਨੇ।
ਵੱਡੀ ਗੱਲ ਹੈ। ਹਾਂਜੀ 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 ਹਾਂਜੀ, ਨਹੀਂ ਬਹੁਤ ਜ਼ਰੂਰੀ ਹੈ ਜੀ, ਖਾਸ ਕਰ ਤੁਹਾਡੇ ਕੰਮ ਦੇ ਵਿੱਚ ਜਦੋਂ ਕਿ ਮੈਂ ਕਹਿੰਦਾ ਵੀ ਦਿਨ ਦੇ ਜਿਵੇਂ ਕਹ ਲਓ ਵੀ ਸੱਤ ਅੱਠ ਘੰਟੇ ਹਨਾ ਵੀ ਲੱਗ ਜਾਂਦੇ ਹੋਣੇ ਕਈ ਵਾਰੀ ਹਨਾ, ਤੇ ਜੇ ਪਰਿਵਾਰ ਦਾ ਸਹਿਯੋਗ ਨਾ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਉਹ ਬਹੁਤ ਜ਼ਿਆਦਾ ਮੁਸ਼ਕਲ ਆ।
ਹੂੰ
ਤੇ
ਬਿਲਕੁਲ ਜੀ, ਉਹ ਉਹ ਤਾਂ ਹੁੰਦਾ ਪਰਿਵਾਰ ਦਾ ਸਹਿਯੋਗ ਹੋਏ। ਉਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਾਂ, ਕਾਫੀ ਸਾਰੇ ਸਟੂਡੈਂਟਸ ਵੀ ਮੇਰੇ ਤੋਂ ਸਿੱਖਦੇ ਰਹੇ। ਈਵਨ ਕਿ ਆਰਟ ਗੈਲਰੀਆਂ ਦੇ ਬੱਚੇ, ਬੱਚੀਆਂ ਜਿਹੜੀਆਂ ਲੜਕੀਆਂ, ਜਾਂ ਜਿਹੜੇ ਹੈਗੇ ਕਾਲਜਸ ਦੇ ਵਿੱਚ ਆਰਟ ਟੀਚਰ ਹੁੰਦੇ ਜਿਹੜੇ, ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਜਿਹੜੇ ਮੇਰੇ ਤੋਂ ਕਲਾ ਸਿੱਖ ਚੁੱਕੇ ਹੈ ਜਾਂ ਸਿੱਖ ਰਹੇ ਆ ਹੁਣ।
ਅੱਛਾ ਜੀ, ਅੱਛਾ। ਠੀਕ ਹੈ। ਤੇ ਬਾਈ ਜੀ, ਕੋਈ ਸੈਮੀਨਾਰ ਵੀ ਲਾਉਂਦੇ ਰਹੇ ਹੋ ਕਾਲਜਾਂ ਵਗੈਰਾ ਦੇ ਵਿੱਚ, ਜਾਂ ਕੋਈ ਭਵਿੱਖ ਦੇ ਵਿੱਚ ਆਪਣਾ ਕੋਈ ਇੰਸਟੀਚਿਊਟ ਖੋਲ੍ਹਣ ਦਾ ਕੋਈ ਇਰਾਦਾ ਹੋਵੇ ਵੀ ਜਿੱਥੋਂ ਹੋਰ ਲੋਕ ਵੀ ਹਨਾ ਆਪਣੇ ਨੌਜਵਾਨ ਇਹ ਜਿਹੜੀ ਕਲਾ ਨੂੰ ਸਿੱਖ ਸਕਣ ਹਨਾ, ਕਿਉਂਕਿ ਵਿਲੱਖਣ ਕਲਾ ਇਹ ਤੇ ਇਹ ਆਪਾਂ ਨੂੰ ਸਾਂਭਣ ਦੀ ਬਹੁਤ ਜ਼ਿਆਦਾ ਲੋੜ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਤਾਂ ਮੇਰਾ, ਜੇ ਆਪਾਂ ਇੱਕ ਮਿਨੀ ਮਿਊਜ਼ੀਅਮ ਕਹਿ ਸਕਦੇ, ਮੇਰਾ ਘਰ ਦੇ ਵਿੱਚ ਹੈਗਾ, ਪਰ ਮੇਰੇ ਦਿਲ ਦੀ ਇੱਛਾ ਹੈ ਕਿ ਇੱਕ ਐਸਾ ਮਿਊਜ਼ੀਅਮ, ਅਗਰ ਦੇਸ਼ ਦੁਨੀਆ ਦੀ ਸੰਗਤ ਸੁਣ ਰਹੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਅਗਰ ਮੈਂ ਚਾਹੁੰਦਾ ਹਾਂ ਕਿ ਇੱਕ ਐਸਾ ਮਿਊਜ਼ੀਅਮ ਜਿਹਦੇ ਵਿੱਚ ਸਮੁੱਚਾ ਸਿੱਖ ਇਤਿਹਾਸ, ਸਾਡੇ ਪੰਜਾਬੀਆਂ ਦਾ, ਉਹਦੇ ਨਾਲ ਨਾਲ ਕਲਚਰ ਇਸ ਇਹੋ ਜਿਹਾ ਦਰਸਾਇਆ ਜਾਵੇ ਜਿਸ 'ਚ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ ਹੋਣ, ਪੰਜਾਂ ਤਖਤਾਂ ਦੇ ਮਾਡਲ ਹੋਣ, ਨਾਲ ਇਤਿਹਾਸ ਲਿਖਿਆ ਹੋਵੇ।
ਅੱਛਾ ਜੀ।
ਕਿਤੇ ਨਾ ਕਿਤੇ ਅਸੀਂ ਪ੍ਰੋਜੈਕਟ ਚੱਲ ਰਿਹਾ ਕਿ ਸ਼ਾਇਦ ਕੈਨੇਡਾ ਦੇ ਵਿੱਚ ਉਹ ਬਣ ਜਾਵੇ, ਲੇਕਿਨ ਅਗਰ ਦੁਨੀਆ ਤੋਂ ਵੀ ਹੋਰ ਕਿਸੇ ਮੁਲਕ 'ਚ ਵੀ ਅਗਰ ਸੰਗਤ ਚਾਹਵੇ ਤੇ ਸੰਪਰਕ ਕਰ ਸਕਦੇ ਆਪਾਂ।
ਠੀਕ ਹੈ ਜੀ। ਹਾਂਜੀ।
ਮੈਂ ਉਸ ਪ੍ਰੋਜੈਕਟ ਨੂੰ ਲੈ ਕੇ ਚੱਲ ਰਿਹਾ ਕਿਉਂਕਿ ਕੈਨੇਡਾ ਦੇ ਗੌਰਮੈਂਟ ਦੇ ਨਾਲ ਮੇਰੀ ਗੱਲ ਚੱਲ ਰਹੀ ਹੈ।
ਹਾਂਜੀ।
ਤੇ ਇੱਥੇ ਵੀ ਮੈਂ ਤੁਹਾਨੂੰ ਨਾਲ ਹੀ ਦੱਸ ਦਵਾਂ ਕਿ ਕੁਝ ਦਿਨ ਪਹਿਲਾਂ ਇੱਥੇ ਪਾਰਲੀਮੈਂਟ ਤੋਂ ਮੈਨੂੰ ਆਸਟ੍ਰੇਲੀਆ ਦੇ ਵਿੱਚੋਂ ਵੀ ਸੱਦਾ ਆਇਆ ਤੇ ਉਹਨਾਂ ਨੇ ਵੀ ਇੱਛਾ ਜ਼ਾਹਿਰ ਕੀਤੀ ਕਿ ਅਗਰ ਤੁਸੀਂ ਚਾਹੋ ਤਾਂ ਇੱਥੇ ਅਸੀਂ ਚਾਹਾਂਗੇ ਕਿ ਤੁਸੀਂ ਇੱਥੇ ਰੁਕ ਕੇ ਸਾਨੂੰ ਕੋਈ ਆਪਣਾ ਆਰਟ ਦਾ ਕੰਟਰੀਬਿਊਸ਼ਨ ਜਿਹੜਾ ਸਾਡੇ ਅਜਾਇਬ ਘਰਾਂ ਦੇ ਵਿੱਚ ਵੀ ਦੇ ਕੇ ਜਾਓ, ਜੋ ਇਮੀਗ੍ਰੇਸ਼ਨ ਮਿਊਜ਼ੀਅਮ ਹੈ ਜਾਂ ਸਾਡਾ ਜੋ ਸੈਂਟਰਲ ਮਿਊਜ਼ੀਅਮ ਹੈ ਮੈਲਬਨ ਦਾ, ਉੱਥੇ ਕੋਈ ਆਰਟ ਵਰਕ ਬਣਾ ਕੇ ਦੇ ਕੇ ਜਾਓ।
ਅੱਛਾ ਜੀ। ਅੱਛਾ ਜੀ। ਹਾਂਜੀ।
ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਜਿੱਥੇ ਸ਼ਲਾਘਾ ਕੀਤੀ ਕਲਾ ਦੀ, ਤੇ ਉਹ ਵੀ ਇੱਛਾ ਰੱਖਦੇ ਆ।
ਠੀਕ ਹੈ।
ਤੇ ਹੁਣ ਆਉਣ ਵਾਲੇ ਟਾਈਮ 'ਚ ਫਿਊਚਰ ਪ੍ਰੋਜੈਕਟ ਇਹੀ ਹੈਗੇ ਆ ਕਿ ਮੈਂ ਚਾਹੁੰਦਾ ਕਿ ਆਪਣੇ ਪੰਜਾਬੀਆਂ ਦੀ, ਸਿੱਖ ਕੌਮ ਦੀ, ਇਤਿਹਾਸ ਦੀ ਕਲਾ ਰਾਹੀਂ ਸੇਵਾ ਕਰ ਸਕੀਏ।
ਹਾਂਜੀ।
ਇਹ ਮੇਰਾ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਜੈਕਟ ਹੈ।
ਅੱਛਾ ਅੱਛਾ ਬਾਈ, ਹੁਣ ਗੱਲ ਹੋਈ ਆ ਸੰਪਰਕ ਕਰਨ ਦੀ ਹਨਾ, ਵੀ ਇੱਕ ਤਾਂ ਵੀ ਜੇ ਕੋਈ ਤੁਹਾਡੇ ਪ੍ਰੋਜੈਕਟਾਂ ਦੇ ਵਿੱਚ ਕੋਈ ਯੋਗਦਾਨ ਹੈ ਨਾ ਆਪਣਾ ਕੋਈ, ਮੈਂ ਕਹਾਂ ਵੀ ਐਨ ਆਰ ਆਈ ਭਾਈ ਜਾਂ ਕੋਈ ਹੋਰ ਆਪਣਾ ਕੀ ਕਹਿੰਦੇ ਨੇ ਪੰਜਾਬ ਤੋਂ ਹਨਾ ਤੁਹਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ ਹੋਵੇ, ਰਾਬਤਾ ਕਾਇਮ ਕਰਨ ਕਰਨਾ ਚਾਹੁੰਦਾ ਹੋਵੇ ਹਨਾ, ਤੁਹਾਡੇ ਸੋਸ਼ਲ ਮੀਡੀਆ ਮੇਰੇ ਖਿਆਲ ਦੇ ਵਿੱਚ ਅਕਾਊਂਟ ਹੈਗਾ ਹਨਾ, ਉੱਥੇ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਜਾਂ ਤੇ ਕਿਵੇਂ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ?
ਹੂੰ ਹੂੰ ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਫੇਸਬੁੱਕ ਤੇ gurpreetsinghpaperartist ਕਰਕੇ ਤੁਸੀਂ ਸਰਚ ਕਰੋਗੇ ਤੇ ਮੇਰੀ ਆਈਡੀ ਤੇ ਤੁਸੀਂ ਜਾ ਕੇ ਉੱਥੇ ਪਰਸਨਲ ਵੀ ਮੈਨੂੰ ਮੈਸੇਜ ਪਾ ਸਕਦੇ ਹੋ, ਜਾਂ ਮੇਰਾ WhatsApp number Canadian ਜੋ ਹੈਗਾ ਪਲੱਸ ਇੱਕ ਚਾਰ ਇੱਕ ਛੇ ਸੱਤ ਇੱਕ ਜ਼ੀਰੋ ਪੰਜ ਤਿੰਨ ਜ਼ੀਰੋ ਅੱਠ ਤੇ ਵੀ ਮੈਨੂੰ ਸੰਪਰਕ ਕਰਕੇ ਤੁਸੀਂ ਆਪਣੇ ਕੋਈ ਸੁਝਾਅ ਵੀ ਦੇ ਸਕਦੇ ਹੋ, ਕੋਈ ਜਾਣਕਾਰੀ ਜਾਂ ਕੋਈ ਸਲਾਹ ਲੈਣੀ ਹੋਵੇ, ਕਿਉਂਕਿ ਅੱਜ ਬਹੁਤ ਲੋੜ ਹੈ ਸਾਡੇ ਬੱਚਿਆਂ ਨੂੰ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਰਹਿੰਦੇ ਹੈ ਕਿ ਉਹ ਇਸ ਤਰ੍ਹਾਂ ਦੀ ਕਲਾਕ੍ਰਿਤ ਨਾਲ ਜੋੜਿਆ ਜਾਵੇ, ਕਿਉਂਕਿ ਇਹ ਕਲਾਕਾਰ ਨਾਲ ਜੁੜ ਕੇ ਜਿੱਥੇ ਬੱਚੇ ਕੁਝ ਨਵਾਂ ਵਿਲੱਖਣ ਕਰਦੇ ਹੈ, ਮਾਂ ਪਿਓ ਦਾ ਨਾਮ ਰੋਸ਼ਨ ਕਰਨਗੇ ਤੇ ਆਉਣ ਵਾਲੇ ਟਾਈਮ 'ਚ ਨਸ਼ਿਆਂ ਤੋਂ ਵੀ ਬਚ ਸਕਣਗੇ।
ਯਾ ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਵੀ ਇੱਕ ਬਹੁਤ ਵਧੀਆ ਜਰੀਆ ਜਰੀਆ ਹੈਗਾ।
ਹਾਂਜੀ ਹਾਂਜੀ। ਤੇ ਦੇਖਣ ਵਾਲਿਆਂ ਲਈ ਵੀ ਇਹ ਇੱਕ ਮੈਂ ਕਹਿੰਦਾ ਵੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਲਈ ਵੀ ਇਹ ਨਾ ਵੱਡਾ ਪ੍ਰੇਰਣਾ ਸਰੋਤ ਹੈ, ਕਿਉਂਕਿ ਕਿਸੇ ਵੀ ਕੌਮ ਲਈ ਇਤਿਹਾਸ ਨੂੰ ਸਾਂਭ ਕੇ ਰੱਖਣਾ ਤੇ ਇਤਿਹਾਸ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਹਨਾ?
ਹਾਂਜੀ ਬਿਲਕੁਲ ਜੀ।
ਤੇ ਇਹਨਾਂ ਹੀ ਨੰਬਰਾਂ ਤੇ ਜਿਵੇਂ ਸੋਸ਼ਲ ਮੀਡੀਆ ਤੇ ਹਨਾ, ਇਹਨਾਂ ਇਸੇ ਮਾਧਿਅਮ ਰਾਹੀਂ ਮੈਂ ਸਮਝਦਾ ਵੀ ਜੇ ਕਿਸੇ ਨੇ ਬਾਈ ਜੀ ਮੰਨ ਲਓ ਕਮਰਸ਼ੀਅਲ ਤੌਰ ਤੇ ਕੋਈ ਚੀਜ਼, ਕੋਈ ਮਾਡਲ ਬਣਵਾਉਣਾ ਹੋਵੇ ਹਨਾ, ਜਾਂ ਕੋਈ ਆਪਣੀ ਸਿੱਖੀ ਨਾਲ ਸੰਬੰਧਿਤ ਕਿਸੇ ਵੀ ਮਾਡਲ ਨੂੰ ਖਰੀਦਣਾ ਹੋਵੇ ਹਨਾ, ਤਾਂ ਉਹ ਤੁਹਾਨੂੰ ਫੇਸਬੁੱਕ ਤੇ ਸੰਪਰਕ ਕਰ ਸਕਦੇ ਨੇ।
ਹਾਂਜੀ ਹਾਂਜੀ ਮਾਡਲ ਦਾ ਬਣਵਾਉਣਾ ਹੋਵੇ, ਹਾਂਜੀ ਬਿਲਕੁਲ ਜੀ, ਹਾਂਜੀ
ਠੀਕ ਹੈ। ਤੇ ਬਾਈ ਜੀ, ਸੰਦੇਸ਼ ਸਾਡੇ ਦਰਸ਼ਕਾਂ ਲਈ ਜਾਂਦੇ ਜਾਂਦੇ ਕੋਈ ਤੁਸੀਂ ਦੇਣਾ ਚਾਹੁੰਦੇ ਹੋ? ਕਿਉਂਕਿ ਜਿਹੜੀ ਜਿਹੜੀ ਤੁਹਾਡੀ ਸਟੋਰੀ ਹੈ ਨਾ, ਉਹ ਬਹੁਤ ਹੀ ਮੋਟੀਵੇਸ਼ਨਲ ਵੀ ਆ, ਇੰਸਪੀਰੇਸ਼ਨਲ ਵੀ ਆ। ਉਹ ਇਸ ਕਰਕੇ ਕਿ ਵਿਲੱਖਣ ਕਲਾ, ਨਵੀਂ ਪਿਰਤ ਪਾਈ ਆ, ਨਵੀਆਂ ਪੈੜਾਂ ਤੇ ਚੱਲੇ ਹੋ, ਤੇ ਹਰ ਕੋਈ ਹਰ ਕਿਸੇ ਦੇ ਵਿੱਚ ਮੈਂ ਸਮਝਦਾ ਵੀ ਐਡਾ ਜੇਰਾ ਨਹੀਂ ਹੁੰਦਾ ਹਨਾ ਵੀ ਜਿਹੜਾ ਤੁਸੀਂ ਕੰਮ ਕਰਕੇ ਦਿਖਾਇਆ, ਤੇ ਨਾਲ ਹੀ ਨਾਲ ਜਿਹੜੀ ਸਿੱਖੀ ਨੂੰ ਤੁਹਾਡੀ ਦੇਣ ਹੈ ਤੇ ਉਹ ਵੀ ਬਹੁਤ ਵੱਡੀ ਆ। ਤੇ ਸਾਡੇ ਦਰਸ਼ਕਾਂ ਲਈ, ਆਪਣੇ ਚਾਹਣ ਵਾਲਿਆਂ ਲਈ ਕੋਈ ਸੁਨੇਹਾ ਜ਼ਰੂਰ ਦੇ ਕੇ ਜਾਓ।
ਬਿਲਕੁਲ ਜੀ। ਮੈਂ ਸੁਨੇਹਾ ਇਹੀ ਦੇਣਾ ਚਾਹੂੰਗਾ ਕਿ ਜ਼ਿੰਦਗੀ ਦੇ ਵਿੱਚ ਉਸ ਪਰਮਾਤਮਾ ਤੇ ਭਰੋਸਾ ਰੱਖੋ, ਹਰ ਇੱਕ ਸੰਘਰਸ਼ ਨੂੰ ਕਬੂਲੋ। ਜ਼ਿੰਦਗੀ ਦੇ ਵਿੱਚ ਜਿਹੜਾ ਚੈਲੰਜ ਐਕਸੈਪਟ ਕਰਦਾ, ਕਿਉਂਕਿ ਜਿਸ ਵੇਲੇ ਮੈਂ ਇਸ ਕਲਾ ਦੀ ਸ਼ੁਰੂਆਤ ਕੀਤੀ ਸੀ, ਬਹੁਤ ਸਾਰੇ ਲੋਕਾਂ ਨੇ ਮੇਰੇ ਨਾਲ ਮਜ਼ਾਕਾਂ ਕੀਤੀਆਂ ਸੀ, ਮਜ਼ਾਕ ਉਡਾਉਂਦੇ ਸੀ, ਕਹਿੰਦੇ ਸੀ ਵੀ ਇਹ ਕੀ ਕਾਗਜ਼ ਕੱਟਣ ਨਾਲ ਕੀ ਹੋ ਜਾਂਦਾ।
ਹਾਂਜੀ ਹਾਂਜੀ,
ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਉਹੀ ਕਾਗਜ਼ਾਂ ਨੇ ਪੂਰੀ ਦੁਨੀਆ ਦੀ ਸੈਰ ਕਰਾਤੀ।
ਬਿਲਕੁਲ ਜੀ, ਬਿਲਕੁਲ।
ਤੇ ਦੂਜੀ ਗੱਲ, ਕਿਸੇ ਵੀ ਤੁਸੀਂ ਕਲਾ ਨਾਲ ਜੁੜੋਗੇ, ਉਹਦੇ ਨਾਲ ਦੋ ਚਾਰ ਚੀਜ਼ਾਂ ਦਾ ਫਾਇਦਾ ਹੋਏਗਾ ਤੁਹਾਨੂੰ। ਜਿੱਥੇ ਤੁਸੀਂ ਉਸ ਕਲਾ ਦੇ ਨਾਲ ਜੁੜ ਕੇ ਉਸ ਜੋ ਚੀਜ਼ ਬਣਾ ਰਹੇ ਹੋ ਉਹਦੀ ਹਿਸਟਰੀ ਨਾਲ ਜੁੜੋਗੇ, ਤੁਹਾਡੀ ਨੌਲੇਜ ਵਧੇਗੀ, ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ, ਮਾੜੀਆਂ ਸੰਗਤਾਂ ਤੋਂ ਬਚੋਗੇ। ਉਹਦੇ ਨਾਲ ਨਾਲ ਤੁਹਾਨੂੰ ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਉਹ ਤੁਹਾਡੀ ਕਲਾਕਿਰਤ ਪੂਰੀ ਦੁਨੀਆ ਦੇ ਵਿੱਚ ਵੀ ਵੈਲ ਨੋਨ ਹੋ ਸਕਦੀ ਹੈ, ਤੁਹਾਡਾ ਨਾਮ ਅਚੀਵਮੈਂਟ ਆ ਸਕਦੀ ਹੈ, ਕੋਈ ਵਰਲਡ ਰੈਕੋਰਡ ਤੁਸੀਂ ਵੀ ਬਣਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਮੈਂ ਨਵੇਂ ਬੱਚਿਆਂ ਨੂੰ ਇਹ ਸੁਨੇਹਾ ਦਊਂਗਾ ਕਿ ਕਿਸੇ ਵੀ ਤਰ੍ਹਾਂ ਦੀ ਚੰਗੀ ਕਲਾਕਿਰਤ ਨਾਲ ਜੁੜੋ ਤੇ ਆਪਣੇ ਮਾਪਿਓ ਦਾ ਰੋਸ਼ਨ ਕਰਨ ਲਈ ਪਹਿਲਾ ਕਦਮ ਵਧਾਓ। ਅਗਰ ਮੇਰੀ ਕਿਸੇ ਤਰ੍ਹਾਂ ਦੀ ਮਦਦ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਪਾ ਸਕਦੇ ਹੋ ਜਾਂ ਚੈਨਲ ਰਾਹੀਂ ਮੈਨੂੰ ਮੈਸੇਜ ਭੇਜ ਸਕਦੇ ਹੋ। ਹੇਠ ਮੇਰਾ ਨੰਬਰ ਵੀ ਦਿੱਤਾ ਹੋਣਾ ਸਕਰੀਨ ਤੇ, ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹੋ।
ਤੇ ਜਿਵੇਂ ਬਾਈ ਜੀ ਤੁਸੀਂ ਕਿਹਾ, ਜੇ ਤੁਸੀਂ ਆਪਣੀ ਕਲਾ ਨੂੰ ਸੱਚਾ ਇਸ਼ਕ ਕਰੋਗੇ ਤਾਂ ਯਕੀਨੀ ਆ ਵੀ ਉਸੇ ਕਲਾ ਨੇ ਤੁਹਾਡੀ ਇੱਕ ਦਿਨ ਕਿਰਤ ਬਣ ਜਾਣਾ ਤੇ ਦੇਸ਼ ਵਿਦੇਸ਼ ਦੇ ਵਿੱਚ ਤੁਹਾਡਾ ਨਾਮ ਹੋਣਾ ਹੀ ਹੋਣਾ ਹੈ।
ਹੂੰ ਬਿਲਕੁਲ ਜੀ,
ਬਾਈ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਇੰਨੀਆਂ ਖੁੱਲੀਆਂ ਸੱਚੀਆਂ ਗੱਲਾਂ ਸਾਡੇ ਨਾਲ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਪ੍ਰਮਾਤਮਾ ਕੋਲੋਂ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਇਸੇ ਤਰ੍ਹਾਂ ਤੁਸੀਂ ਜਿਹੜੀਆਂ ਨਵੀਆਂ ਨਵੀਆਂ ਮੱਲਾਂ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਮਾਰਦੇ ਰਹੋ। ਬਾਈ ਜੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.
ਦਰਸ਼ਕੋ, ਸੋ ਇਹ ਸਨ ਸਰਦਾਰ gurpreetsinghpaperartist, ਜੋ ਕਿ ਹੁਣ ਕੈਨੇਡਾ ਵਿੱਚ ਰਹਿ ਰਹੇ ਨੇ, ਆਸਟ੍ਰੇਲੀਆ ਫੇਰੀ ਤੇ ਨੇ, ਤੇ ਇਹਨਾਂ ਦੇ ਜਿਹੜੇ ਬਣਾਏ ਹੋਏ ਮਾਡਲ ਹੈ ਉੱਨੀ ਸੌ ਚੁਰਾਸੀ ਦਾ ਅਕਾਲ ਤਖਤ ਸਾਹਿਬ ਦੀ ਜਿਹੜੀ ਇਮਾਰਤ ਸੀ ਢਹਿ ਢੇਰੀ ਹੋਈ, ਤੇ ਉਹ ਆਸਟ੍ਰੇਲੀਆ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਉਸ ਚੀ ਉਸ ਦੀ ਪ੍ਰਦਰਸ਼ਨੀ ਲੱਗ ਰਹੀ ਹੈ। ਤੇ ਤੁਸੀਂ ਵੀ ਆ ਕੇ ਜ਼ਰੂਰ ਇਸ ਮੌਕੇ ਦਾ ਮੈਂ ਕਹਿੰਦਾ ਵੀ ਫਾਇਦਾ ਉਠਾਓ ਤੇ ਦੇਖੋ, ਤੇ ਆਪਣੇ ਜਿਹੜੇ ਬੱਚੇ ਨੇ, ਨਵੀਂ ਪੀੜ੍ਹੀ ਆ, ਉਹਨਾਂ ਨੂੰ ਵੀ ਉਸ ਚੀਜ਼ ਤੋਂ ਆਪਣੇ ਇਤਿਹਾਸ ਬਾਰੇ ਜਾਣ ਜਾਣਕਾਰ ਕਰਾਓ। ਮੈਂ ਦੀਪ ਕੰਗ, seven seas T V Australia. ਤੁਸੀਂ ਜੁੜੇ ਰਹੋ ਸਾਡੇ ਨਾਲ, ਆਪਣੇ ਵਿਰਸੇ ਨਾਲ ਜੁੜੇ ਰਹਿਣ ਲਈ ਧੰਨਵਾਦ।